ਵੀ ਸਾਡੇ ਤਾਂ ਇਹ ਤੋਂ ਪਹਿਲਾਂ ਬਾਦਲ ਨੇ ਕੰਮ ਕੀਤੇ ਜਿਹੜੇ ਕੀਤੇ, ਤੇ ਇਹਨੇ ਤਾਂ ਜਮਾਂ ਪੱਠੇ ਹੀ ਬਾਤਾ।
ਤੇ ਬਿੱਲ ਤਾਂ ਮਾਫ ਹੋਏਗੇ ਤੁਹਾਡੇ?
ਜਿਹੜੇ ਗਰੀਬਾਂ ਦੇ ਅਮੀਰਾਂ ਦੀ ਮਾਫ ਹੈ ਤੇ ਗਰੀਬਾਂ ਦੀ ਤਾਂ ਕੋਈ ਬਿੱਲ ਨਹੀਂ ਹੁੰਦੀ।
ਹਾਂ,
ਮੈਂ ਤੁਹਾਨੂੰ ਹੁਣ ਵਿਖਾ ਦੇਣਾ ਪੰਦਰਾਂ ਹਜ਼ਾਰ ਰੁਪਈਆ।
ਉਹ ਬਾਪੂ ਨੂੰ ਜਾਣੀ ਕਿ ਪੰਦਰਾਂ ਹਜ਼ਾਰ ਰੁਪਏ ਜਾਣੀ ਕਿ ਬਿੱਲ ਆਇਆ।
ਜੇ ਆਮ ਲੋਕਾਂ ਦੀ ਸਰਕਾਰ ਹੋਵੇ ਤਾਂ ਬਿੱਲ ਅਮੀਰਾਂ ਦੇ ਤਾਂ ਮਾਫ ਹੈ ਤੇ ਗਰੀਬਾਂ ਨੂੰ ਆਈ ਜਾਂਦੇ, ਆਮ ਲੋਕਾਂ ਦੀ ਕੋਈ ਸਰਕਾਰ ਬਣ ਗਈ।
ਸਗਨ ਸਕੀਮ ਜਿਹੜੇ ਕੁੜੀਆਂ ਦੇ ਵਿਆਹ ਵਾਲੀ ਆ ਜਾਂ ਜਾਪੇ ਵਾਲੀ ਆ, ਉਹ ਮਿਲਦੀ ਨਹੀਂ?
ਨਹੀਂ, ਉਹ ਵੀ ਚੱਜ ਨਾਲ ਨਹੀਂ ਮਿਲਦੀ।
ਇੱਕ ਡਿਪੂ ਵਾਲਾ ਸਾਡੇ ਪਿੰਡ, ਉਹ ਤਿੰਨ ਡਿਪੂਆਂ ਦੀ ਕਣਕ ਵੰਡਦਾ, ਠੀਕ ਹੈ, ਉਹ ਤਾਂ ਵੰਡੀ ਜਾਂਦਾ। ਇੱਕ ਡਿਪੂ ਵਾਲਾ ਸਾਡੇ ਪਿੰਡ ਹੋਰ ਆ, ਸੁਣ ਗਿਆ, ਉਹਨੇ ਕਣਕ ਵੰਡੀ ਨੂੰ ਦਸ ਦਿਨ ਹੋ ਗਏ ਉਹਨੇ, ਤੂੰ ਹਜੇ ਤੱਕ ਜਿੱਦੇ ਬੁੜੀਆਂ ਆ ਕੇ ਮੁੜ ਜਾਣ ਮੁੜ ਜਾਓ।
ਉਹ ਤਾਂ ਕਹਿੰਦਾ ਮੈਂ ਦਿੰਦਾ ਹੀ ਨਹੀਂ, ਜਾਓ ਨਹੀਂ ਦਿੰਦਾ ਜੀ, ਐਂ ਬੋਲਦਾ ਉਹ ਤਾਂ ਅਗਲੇ ਨੂੰ, ਉਹ ਤਾਂ ਕਹਿੰਦਾ ਮੈਂ ਦਿੰਦਾ ਹੀ ਨਹੀਂ। ਹਾਂ, ਉਹ ਨਾ ਹੋਕਾ ਦੇਵੇ ਕੋਈ ਉਹ।
ਨਹੀਂ ਬਈ, ਆਪਣਾ ਤਾਂ ਬਈ ਕਾਰਡ ਵੀ ਕੱਟਿਆ ਗਿਆ ਯਾਰ। ਅੱਛਾ। ਹਾਂ, ਆਹ ਸਰਪੰਚ ਜੀ ਦਾ ਕੀ ਕਾਰਡ ਬਣਿਆ ਸੀਗਾ ਤੇ ਕੀ ਕਾਰਡ ਕੱਟਿਆ ਗਿਆ।
ਤੂੰ ਨੌਕਰੀ ਟਰਾਈ ਕਰੀ ਮਾੜੀ ਮੋਟੀ? ਤੇ ਮਾਨ ਸਰਕਾਰ ਤਾਂ ਕਹਿੰਦਾ ਸੀ ਜਿਹਨੂੰ ਕਿ ਨੌਕਰੀਆਂ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਦੇ ਰਹੇ ਆ।
ਪੈਸੇ ਦੀ ਗੱਲ ਆ ਬਈ, ਜੀ ਜਿਹਦਾ ਪੈਸਾ ਉਹਦਾ ਸਿੱਕਾ ਚੱਲਦਾ।
ਤੁਹਾਡੇ ਪਿੰਡ 'ਚ ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ?
ਸਾਡੇ ਪਿੰਡ ਤਾਂ ਨੀ ਕੋਈ ਨੌਕਰੀ ਮਿਲੀ ਮਾਨ ਸਰਕਾਰ 'ਚ।
ਤੇ ਬਾਪੂ, ਜਿਹੜਾ ਤੁਹਾਡਾ ਹਜ਼ਾਰ ਰੁਪਏ ਵਾਲਾ ਸੀ, ਉਹ ਆ ਗਿਆ ਹਜ਼ਾਰ ਰੁਪਏ ਬੀਬੀਆਂ ਨੂੰ?
ਨਹੀਂ ਆਏ, ਹੁਣ ਮੁਲਾਜ਼ਮਾਂ ਨੂੰ ਨਹੀਂ ਕੁਛ ਦਿੱਤਾ ਇਹਨੇ ਤਾਂ।
ਅੱਛਾ।
ਆਈ ਤੁਰਿਆ ਫਿਰਦਾ, ਲਾਰੇ ਲੱਪੇ ਲਾਈ ਜਾਂਦਾ।
ਪੰਜਾਬ ਦੇ ਲੋਕ ਤਾਂ ਇਹਨੇ ਪੁੰਨੇ ਲਾਤੇ ਆ। ਹੁਣ ਤਾਂ ਸਾਨੂੰ ਲਾ ਕਿੰਨਾ ਕਿੰਨਾ ਬਿੱਲ ਠੋਕਿਆ ਪਿਆ ਹੈ। ਉਹ ਐਮਐਲਏ ਤਾਂ ਕਿਸੇ ਨੂੰ ਸਿਆਣਦਾ ਨਹੀਂਗਾ ਯਾਰ, ਐਮਐਲਏ ਕਿਹੜਾ ਐਮਐਲਏ ਹੈ? ਉਹ ਇੱਥੇ ਇੱਕ ਵਾਰੀ ਨਹੀਂ ਆਇਆ ਵੋਟਾਂ ਲੈ ਕੇ, ਮੁੜ ਕੇ ਕਿਸੇ ਨੂੰ ਮੂੰਹ ਨਹੀਂ ਵਿਖਾਇਆ ਉਹਨੇ ਆ ਕੇ। ਇਹਦਾ ਨਸ਼ਾ ਤਾਂ ਭਗਵੰਤ ਮਾਨ ਨੇ ਤਾਂ ਹੁਣ ਦੁਨੀਆ ਨੂੰ ਮੂੰਹ ਹੀ ਮਾਰੀ ਜਾਂਦਾ ਹੈਗਾ। ਤੇ ਆਹ ਲੋਕ ਆਮ ਸ਼ਰੇਆਮ ਹੀ ਕੋ ਭੈਣ ਖਾ ਖਾ ਮਰੀ ਜਾਂਦੇ ਆ।
ਅੱਛਾ।
ਆ ਹੁਣ ਉਹ ਇੱਕੀ ਕੇ ਬਾਈ ਮਰੇ ਹੈਗੇ ਆ, ਦਸ ਨਸ਼ੇ ਨਾਲ ਹੀ ਮਰੇ, ਹੋਰ ਕਾਹਦੇ ਨਾਲ ਮਰੇ ਆ?
ਤੇ ਸਰਕਾਰ ਤਾਂ ਕਹਿੰਦੀ ਕੰਟਰੋਲ ਹੋ ਗਿਆ ਚਿੱਟੇ ਤੇ, ਚਿੱਟਾ ਹੈ ਹੀ ਨਹੀਂ ਪਿੰਡਾਂ 'ਚ।
ਜਦੋਂ ਬੋਰੀਆਂ ਰੁਪਈਆਂ ਦੀ ਸਰਕਾਰ ਲੈ ਲੈਂਦੀ ਹੈ ਨਾ, ਉਦੋਂ ਕੋਈ ਨਹੀਂ ਕਿਸੇ ਨੂੰ ਰੋਕਦਾ।
ਕਈ ਕਰੋੜਾਂ ਦਾ ਭੀਗੀ ਹੋਵਾਂਗੇ ਯਾਰ ਚਿੱਟਾ, ਢਾਈ ਤਿੰਨ ਕਰੋੜ ਰੁਪਈਆ ਖਰਾਬ ਕਰਤਾ ਉਹਨਾਂ ਦਸਾਂ ਸਾਲਾਂ ਦੇ ਵਿੱਚ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਗਏ ਨੇ ਲੋਕ ਸਭਾ ਦੇ। ਸਰਕਾਰਾਂ ਨੇ ਲੋਕਾਂ ਨਾਲ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਆਹ ਸਹੂਲਤਾਂ ਦੇਵਾਂਗੇ, ਪਿੰਡਾਂ ਦੇ ਵਿੱਚ ਜਾਣੀ ਕਿ ਨੌਕਰੀਆਂ ਦੇਵਾਂਗੇ, ਗਰੀਬਾਂ ਨੂੰ ਰਾਸ਼ਨ ਕਾਰਡ ਤੇ ਜਿਹੜੀ ਕਣਕ ਆਉਂਦੀ ਹੈ ਦੋ ਰੁਪਏ ਕਿਲੋ ਵਾਲੀ ਉਹ ਦੇਵਾਂਗੇ, ਜਾਣੀ ਕਿ ਹੋਰ ਵੀ ਕਾਫੀ ਸਹੂਲਤਾਂ ਨੇ, ਜਿਵੇਂ ਬਿਜਲੀ ਦੇ ਬਿੱਲ ਕਿਹਾ ਸੀ, ਜਿਵੇਂ ਬੀਬੀਆਂ ਨੂੰ ਜਾਣੀ ਕਿ ਹਜ਼ਾਰ ਰੁਪਏ ਦਾ ਸਰਕਾਰ ਨੇ ਵਾਅਦਾ ਕਰਿਆ ਸੀ। ਆਮ ਤੌਰ ਤੇ ਪਿੰਡਾਂ ਦੇ ਵਿੱਚ ਹੁੰਦਾ ਜਾਣੀ ਕਿ ਲੋਕ ਇੱਕ ਸਰਕਾਰ ਨੂੰ ਨਹੀਂ ਚਾਹੁੰਦੇ ਹੁੰਦੇ, ਅਲੱਗ-ਅਲੱਗ ਸਰਕਾਰਾਂ ਨੂੰ ਚਾਹੁੰਦੇ ਹੁੰਦੇ ਆ, ਅਕਾਲੀ ਨੂੰ, ਕਾਂਗਰਸੀ ਨੂੰ। ਇੱਥੇ ਅਸੀਂ ਅੱਜ ਇਹੀ ਸਰਵੇ ਕਰ ਰਹੇ ਹਾਂ, ਪੁੱਛ ਰਹੇ ਹਾਂ ਪਿੰਡਾਂ ਦੇ ਵਿੱਚੋਂ ਵੀ ਜਿਹੜੀਆਂ ਸਰਕਾਰਾਂ ਆ ਰਹੀਆਂ ਕੀ ਇਹ ਕੰਮ ਕਰਦੀਆਂ ਜਾਂ ਨਹੀਂ ਕਰਦੀਆਂ, ਲੋਕਾਂ ਨੂੰ ਕਿਤੇ ਲਾਰਿਆਂ ਦੇ ਵਿੱਚ ਤਾਂ ਨਹੀਂ ਰੱਖਦੀਆਂ। ਅੱਜ ਅਸੀਂ ਸਾਡੇ ਨਾਲ ਬਜ਼ੁਰਗ ਬੈਠੇ ਤਾਸ਼ ਕੁੱਟੀ ਜਾਂਦੇ ਸੀ, ਇਹਨਾਂ ਨੂੰ ਪੁੱਛਦੇ ਹਾਂ। ਬਾਪੂ, ਕਿਵੇਂ ਲੱਗਦਾ ਸਰਕਾਰ ਐਤਕੀ ਕਿਹਦੀ ਆਊਗੀ? ਸਰਕਾਰਾਂ ਕੰਮ ਕਰਦੀਆਂ ਤੇ ਲੋਕਾਂ ਨੂੰ ਲਾਰਿਆਂ 'ਚ ਹੀ ਰੱਖਦੀਆਂ?
ਵੀ ਸਾਡੇ ਤਾਂ ਇਹ ਤੋਂ ਪਹਿਲਾਂ ਬਾਦਲ ਨੇ ਕੰਮ ਕੀਤੇ ਜਿਹੜੇ ਕੀਤੇ ਆ।
ਅੱਛਾ।
ਹੋਰ ਉਹ ਕਾਂਗਰਸ ਵੀ ਚਾਲੀ ਸਾਲ ਰਾਜ ਕਰ ਗਈ, ਉਹਨਾਂ ਨੇ ਵੀ ਕੁਛ ਨਹੀਂ ਦਿੱਤਾ ਸੀਗਾ ਲੋਕਾਂ ਨੂੰ।
ਅੱਛਾ।
ਤੇ ਇਹਨੇ ਤਾਂ ਜਮਾਂ ਪੱਠੇ ਹੀ ਬਾਤਾ।
ਜੀ।
ਇਹ ਤਾਂ ਕਹਿੰਦੇ ਸੀ ਕੰਮ ਹੀ ਬਹੁਤ ਜ਼ਿਆਦਾ ਕਰ ਰਹੇ ਆ, ਤੁਸੀਂ ਕਹਿੰਦੇ ਪੱਠਾ ਬਾਤਾ।
ਜਮਾਂ ਹੀ ਕੁਛ ਨਹੀਂ ਕਰ ਰਹੇ ਜੀ।
ਅੱਛਾ।
ਜਮਾਂ ਹੀ ਕੁਛ ਨਹੀਂ ਕਰ ਰਹੇ।
ਨਹੀਂ, ਕਿਸ ਤਰ੍ਹਾਂ ਪੱਠਾ ਬਾਤਾ ਤੁਸੀਂ ਪਤਾ ਤਾਂ ਲੱਗਿਆ?
ਪੱਠਾ ਹਜ਼ਾਰ ਰੁਪਈਆ ਇਹਨਾਂ ਨੇ ਆਖਿਆ ਸੀ ਵੀ ਬੁੜੀਆਂ ਦਾ ਦੇਵਾਂਗੇ ਚੁੱਲ੍ਹਾ ਤਾਂ, ਉਹ ਵੀ ਖਤਮ ਕਰਤਾ।
ਹਾਂ, ਅੱਛਾ।
ਪੈਨਸ਼ਨ ਆਖਿਆ ਸੀ ਪੱਚੀ ਸੌ, ਉਹ ਵੀ ਖਤਮ ਆ।
ਹਾਂ।
aata daal ਦੀ ਸਕੀਮ ਸੀ, ਉਹ ਵੀ ਦੋ ਰੁਪਈਏ ਵਾਲੀ ਖਤਮ ਕਰਤੀ ਇਹਨਾਂ ਨੇ।
ਅੱਛਾ।
ਹੋਰ ਕੀ ਰਹਿ ਗਿਆ ਪੱਲੇ ਫਿਰ?
ਨਹੀਂ, ਆਟਾ ਤਾਂ ਇਹ ਕਹਿੰਦੇ ਵੀ ਅ, ਤੁਸੀਂ ਪਹਿਲਾਂ ਗਰੀਬਾਂ ਨੂੰ ਨਾ ਪੀਣ ਬਣਾਉਣਾ ਪੈਂਦਾ ਸੀ, ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਸੀ, ਫਿਰ ਤੁਹਾਨੂੰ ਲਾਈਨ 'ਚ ਲੱਗਣਾ ਪੈਂਦਾ ਸੀ। ਮਾਨ ਸਾਹਿਬ ਕਹਿੰਦਾ ਇੰਨਾ ਦਾ ਟਾਈਮ ਨਹੀਂ ਹੁੰਦਾ, ਗਰੀਬ ਦਿਹਾੜੀ ਜਾਏ ਜਾਂਦੇ ਆ, ਵੀ ਤੁਹਾਨੂੰ ਆਟਾ ਪੀਸਿਆ ਪਸਾਇਆ ਹੁਣ ਆ ਤਾਂ ਰਿਹਾ ਪਿੰਡ।
ਪਤਾ ਕਾਹਦਾ ਪੀਸ ਕੇ ਦਿੰਦੇ ਆ ਉਹ ਆਟਾ?
ਕਿਵੇਂ?
ਆਟਾ ਉਹ ਕਣਕ ਦਾ ਥੋੜੋ ਪੀਸ ਕੇ ਦਿੰਦੇ ਹੈਗੇ ਆ।
ਤੇ ਹੋਰ ਕਾਹਦਾ?
ਨਾ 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 ਨਾ, ਗਲੀ ਪਲੀ ਕਣਕ ਹੁੰਦੀ ਜਿਹੜੀ ਦਾ ਆਟਾ ਪੀਸ ਪੀਸ ਦੇਈ ਜਾਂਦੇ ਆ।
ਅੱਛਾ, ਨਹੀਂ ਆਟਾ ਮਿਲ ਗਿਆ ਹੁਣ ਤੁਹਾਨੂੰ?
ਨਾ, ਅਸੀਂ ਲੈਣਾ ਹੀ ਨਹੀਂਗਾ।
ਅੱਛਾ।
ਅਸੀਂ ਨਹੀਂ ਲੈਣਾ ਆਟਾ। ਨਾ।
ਕੀ ਕੀ ਲੈਣਾ ਫਿਰ, ਕਣਕ ਲੈਣੀ ਆ?
ਕਣਕ ਲੈਣੀ ਅਸੀਂ ਤਾਂ।
ਨਹੀਂ, ਉਹ ਕਣਕ ਜਿਹੜੀ ਦੋ ਰੁਪਏ ਕਿਲੋ ਵਾਲੀ ਮਿਲੀ ਜਾਂਦੀ ਆ?
ਨਹੀਂ, ਕੋਈ ਨਹੀਂ ਸਾਨੂੰ ਮਿਲਦੀ। ਸਾਨੂੰ ਤਾਂ ਨਾ ਮੋਦੀ ਵਾਲੀ ਕਣਕ ਮਿਲਦੀ ਹੈ।
ਅੱਛਾ।
ਹੋਰ ਕੋਈ ਨਹੀਂ ਕਣਕ ਮਿਲਦੀ ਜੀ ਸਾਨੂੰ।
ਦੂਜੀ ਕਣਕ ਨਹੀਂ ਮਿਲੀ ਕੋਈ?
ਨਾ ਇਹ ਬੰਦ ਹੀ ਕਰੀ ਬੈਠਾ ਇਹ।
ਜੀ। ਅੱਛਾ।
ਹਾਂ।
ਵੀ ਤੇ ਬਿੱਲ ਤਾਂ ਮਾਫ ਹੋਏਗੇ ਤੁਹਾਡੇ?
ਬਿੱਲ ਕਾਹਦੇ ਮਾਫ ਹੋਏ ਆ?
ਕਿਉਂ, ਕਿਵੇਂ?
ਬਿੱਲ ਤਾਂ ਜਿਹਦੇ ਮਾਫ ਹੋਏ ਹੁੰਦੇ ਤੁਰੇ ਹੀ ਆਉਂਦੇ ਆ।
ਕਿਵੇਂ?
ਜਿਹੜੇ ਗਰੀਬਾਂ ਦੇ ਅਮੀਰਾਂ ਦੇ ਮਾਫ ਹੈ।
ਹਾਂ।
ਤੇ ਗਰੀਬਾਂ ਦੀ ਤਾਂ ਕੋਈ ਬਿੱਲ ਨਹੀਂ ਆਉਂਦੀ। ਮੈਂ ਤੁਹਾਨੂੰ ਹੁਣ ਵਿਖਾ ਦੇਣਾ ਪੰਦਰਾਂ ਹਜ਼ਾਰ ਰੁਪਈਆ।
ਤੇ ਕਿੱਥੇ ਤੇਰੇ ਕੋਲੇ ਆ? ਲੈ।
ਤੇਰਾ ਵੀ ਹੈਗਾ, ਵੇਖੋ ਵੇਖੋ ਦਿਖਾਓ। ਹੁਣ ਆਪਾਂ ਇੱਧਰ ਹੋ ਗਏ, ਇੱਥੇ ਮੈਂ ਰਖਾ ਪਿਆ ਆ, ਪੜ੍ਹ ਕੇ ਵੇਖੋ ਆਪ।
ਕਮਾਲ ਹੈ ਯਾਰ ਬਾਪੂ ਹੈ।
ਗਰੀਬ ਬੇ ਪਹਿਲਾਂ ਮਾਫ, ਜਦੋਂ ਦੇ ਮਾਫ ਕੀਤੇ ਉਹਨਾਂ ਦਾ ਬਿੱਲ ਠੁਕਿਆ। ਮੇਰਾ ਕ- ਕੋਈ ਬੱਤੀ ਇੱਕ ਇੱਕ ਬੱਤੀ ਬੱਤੀ ਜਗਦੀ, ਮੈਂ ਇਕੱਲਾ ਬੰਦਾ ਘਰੇ ਪੈਣ ਵਾਲਾ।
ਹਾਂ।
ਇੱਕ ਬੱਤੀ
ਆ ਦਿਖਾ ਦਿਓ ਬਾਪੂ ਨੂੰ, ਜਾਣੀ ਕਿ ਪੰਦਰਾਂ ਹਜ਼ਾਰ ਰੁਪਏ ਜਾਣੀ ਕਿ ਬਿੱਲ ਆਇਆ ਆ ਇਹ।
ਇੱਕ ਬੱਤੀ ਆ ਨਾਲੇ।
ਪੰਦਰਾਂ ਹਜ਼ਾਰ ਰੁਪਇਆ।
ਵੇਖ ਸਕਦੀ ਪੰਚਾਇਤ ਵੀ ਵੇਖ ਸਕਦੀ ਹੈ।
ਅੱਛਾ।
ਕੱਲੀ ਬੱਤੀ ਜਗਦੀ ਮੇਰੇ ਘਰੇ, ਹੋਰ ਕੁਛ ਨਹੀਂ।
ਅੱਛਾ।
ਤੇ ਬਿੱਲ ਪੰਦਰਾਂ ਹਜ਼ਾਰ ਠੋਕਤਾ।
ਉਹ ਕਹਿੰਦੇ ਛੇ ਸੌ ਤੋਂ ਯੂਨਿਟ ਨਾਲ ਵੱਧ ਟਪਾਤੀ ਹੋਵੇ ਤੂੰ।
ਮੇਰਾ ਮੀਟਰ ਵੇਖ ਲਓ, ਮੀਟਰ ਵੇਖ ਤੇ ਵੇਖਣ ਉਹ ਕਾਹਦੇ ਨਾਲ ਟੱਪ ਗਈ।
ਅੱਛਾ। ਹੀਟਰ ਹੂਟਰ ਤਾਂ ਨੀ ਲਾਈ ਬੈਠਾ ਘਰੇ ਕਿਤੇ?
ਮੈਂ- ਮੈਂ ਕਹਿੰਦਾ ਮੇਰੇ ਬੱਤੀ ਆ, ਮੇਰੇ ਰਨ ਵੀ ਹੈ ਨਹੀਂ।
ਅੱਛਾ, ਅ- ਅ- ਹੈ ਨਹੀਂ ਜੀ?
ਨਾ।
ਅੱਛਾ।
ਕੱਲੀ ਬੱਤੀ ਜਗਾ ਕੇ ਪੈਣਾ।
ਅੱਛਾ, ਕੱਲਾ ਹੀ ਆ ਕੱਲਾ?
ਕੱਲਾ ਹੀ ਹੈ।
ਅੱਛਾ, ਜਾਣੀ ਕਿ ਸਵਾ ਲੱਖ ਹੀ ਆ।
ਹਾਂ।
ਅੱਛਾ।
ਤੇ ਬਿੱਲ ਵੇਖ ਲਓ ਤੁਹਾਡੇ ਕੋਲੇ ਆ।
ਜੀ ਨਹੀਂ, ਮਾਨ ਸਾਹਿਬ ਤਾਂ ਕਹਿੰਦੇ ਸੀ ਤੁਹਾਨੂੰ ਜਿਹੜੀਆਂ ਗਰੀਬ ਲੋਕ ਆ ਨਾ, ਇਹ ਇਹ ਜਿਹੜੀ ਸਰਕਾਰ ਹੈ ਇਹ ਪਿੰਡਾਂ 'ਚੋਂ ਚੱਲਿਆ ਕਰੂ, ਜਿਹੜੀਆਂ ਤੁਹਾਡੀਆਂ ਸੱਥਾਂ ਤੁਸੀਂ ਤਾਸ਼ ਕੁੱਟੀ ਜਾਂਦੇ ਆ ਇਹਨਾਂ 'ਚੋਂ ਚੱਲਿਆ ਕਰੂ, ਇਹ ਗਰੀਬਾਂ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ। ਕੀ ਲੱਗਦਾ ਵੀ ਵਾਕਈ ਆਮ ਲੋਕਾਂ ਦੀ ਹੈਗੀ ਹੈ?
ਜੇ ਆਮ ਲੋਕਾਂ ਦੀ ਸਰਕਾਰ ਹੋਵੇ ਤਾਂ ਬਿੱਲ ਅਮੀਰਾਂ ਦੇ ਤਾਂ ਮਾਫ ਆ ਤੇ ਗਰੀਬਾਂ ਨੂੰ ਆਈ ਜਾਂਦੇ, ਆਮ ਲੋਕਾਂ ਦੀ ਕਿਵੇਂ ਸਰਕਾਰ ਬਣ ਜੂ?
ਅੱਛਾ।
ਅਮੀਰ ਲੋਕ ਨੂੰ ਤਾਂ ਬਿੱਲ ਮਾਫ ਹੈ।
ਅੱਛਾ।
ਪੱਚੀ ਹਜ਼ਾਰ ਡੇਢ ਸੌ ਇਹਨੂੰ ਆਇਆ ਪਿਆ।
ਅੱਛਾ।
ਹਾਂ।
ਕਿੰਨਾ ਆਇਆ ਨੂੰ?
ਪੱਚੀ ਹਜ਼ਾਰ ਤੇ ਡੇਢ ਸੌ ਰੁਪਈਆ।
ਅੱਛਾ, ਪੱਚੀ ਹਜ਼ਾਰ ਰੁਪਏ ਨੂੰ ਆਇਆ ਹੈ।
ਆਹ ਵੇਖ ਲੈ, ਪੱਚੀ ਹਜ਼ਾਰ ਡੇਢ ਸੌ ਹੈ, ਜੇ ਨਾ ਭਰੇ ਸੁਣ ਗਿਆ ਤੇ ਪੱਚੀ ਹਜ਼ਾਰ ਚਾਰ ਸੌ ਅਠਾਸੀ ਭਰਨੇ ਪੈਣਗੇ।
ਅੱਛਾ।
ਹਾਂ,
ਕਮਾਲ ਹੈ। ਤੇ ਜੇ ਨਹੀਂ ਫਿਰ ਸਰਕਾਰ ਲੋਕਾਂ ਨੂੰ ਉਂਝ- ਉਂਝ ਹੀ ਕਹੀ ਜਾਂਦੀ ਹੈ ਵੀ ਜਿਹੜਾ ਤੁਹਾਨੂੰ
ਆਹ ਜਿਹੜੇ ਡਿਪੂ ਵਾਲੇ ਕਣਕ ਦਿੰਦੇ ਆ, ਇਹ ਅੱਧੀ ਊਂ ਕਣਕ ਉਹ ਪਤਾ ਨਹੀਂ ਕਿੱਥੋਂ ਲਿਆਉਂਦੇ ਚੱਕ ਕੇ, ਇਹ ਜਮਾਂ ਖੋਰ, ਤੇ ਬਾਕੀ ਦੀ ਆ ਚੱਕਰੇ ਜਿਹੀ ਦਾ ਗੂਠਾ ਨਹੀਂ ਚੱਕਦਾ, ਉਹਨੂੰ ਆਖਦੇ ਜਾ ਭੱਜ, ਤੈਨੂੰ ਨਹੀਂ ਮਿਲਦੀ।
ਅੱਛਾ।
ਉਹ ਕੀ ਕਰਨੀ ਆ?
ਵੀ ਚੱਲ ਉਹ ਬਾਪੂ ਦਾ ਬਿੱਲ ਸੀਗਾ, ਠੀਕ ਆ, ਮੈਂ ਆਵਾਜ਼ ਦਿੱਤੀ ਆ, ਠੀਕ ਆ, ਮੈਨੂੰ ਤਾਂ ਵੀ ਮਾਫੀ ਆਈ ਐ, ਐਵੇਂ ਆਪਾਂ ਕਹਿ ਦਈਏ ਵੀ ਆਪਾਂ ਨਹੀਂ ਕਹਿੰਦੇ ਕਿ ਇਹ ਗੱਲ, ਇਹਨਾਂ ਨੂੰ ਬਿੱਲ ਆਇਆ, ਚੱਲ ਨਜਾਇਜ਼ ਆਇਆ।
ਅੱਛਾ।
ਹਾਂਜੀ।
ਤੇ ਹੋਰ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਤੁਹਾਨੂੰ ਮਿਲ ਰਹੀਆਂ, ਜਿਹੜੀਆਂ ਬੀਬੀਆਂ ਨੂੰ ਹਜ਼ਾਰ ਰੁਪਏ ਵਾਲਾ?
ਕੁਛ ਨਹੀਂ ਮਿਲਦਾ, ਕੋਈ ਡੱਕਾ ਨਹੀਂ ਮਿਲਿਆ ਇੱਕ ਇੱਕ ਕੋਈ ਵੀ ਕੋਈ ਬੰਦਾ ਕਹਦੇ ਇੰਨੇ ਬੰਦੇ ਬੈਠੇ ਆ।
ਕਿਵੇਂ ਕਿਵੇਂ?
ਜਾਪੇ ਅੱਜ ਨੇ ਬੁੜੀਆਂ ਨੂੰ ਹੋਇਆ, ਬੱਚੇ ਹੋਏ, ਕੁੜੀਆਂ ਹੋਈਆਂ, ਕੁੜੀਆਂ ਦੇ ਮਰੇ ਤੋਂ ਵੀ ਬ- ਬ- ਕੁੜੀਆਂ ਨੂੰ ਪੈਸੇ ਮਿਲਦੇ, ਉਹ ਵੀ ਨਹੀਂ ਮਿਲੇ ਇੱਥੇ ਤਾਂ।
ਅੱਛਾ, ਨਹੀਂ ਸਗਨ ਸਗਨ ਸਕੀਮ ਜਿਹੜੇ ਕੁੜੀਆਂ ਦੇ ਵਿਆਹ ਵਾਲੀ ਆ ਜਾਂ ਜਾਪੇ ਵਾਲੀ ਆ, ਉਹ ਮਿਲਦੀ ਨਹੀਂ?
ਨਹੀਂ, ਉਹ ਵੀ ਚੱਜ ਨਾਲ ਨਹੀਂ ਮਿਲਦੀ।
ਅੱਛਾ।
ਇੱਥੇ ਡਿੱਪੂ ਵਾਲੇ ਬਈ ਕਣਕ ਨਹੀਂ ਦਿੰਦੇ ਯਾਰ।
ਉਹ ਗਾਹ ਆ ਨਾ। ਨਹੀਂ, ਅੱਛਾ।
ਇੱਕ ਡਿੱਪੂ ਵਾਲਾ ਸਾਡੇ ਪਿੰਡ, ਉਹ ਤਿੰਨ ਡਿੱਪੂਆਂ ਦੀ ਕਣਕ ਵੰਡਦਾ, ਠੀਕ ਹੈ, ਉਹਦਾ ਵੰਡੀ ਜਾਂਦਾ। ਇੱਕ ਡਿੱਪੂ ਵਾਲਾ ਸਾਡੇ ਪਿੰਡ ਹੋਰ ਆ, ਸੁਣ ਗਿਆ, ਉਹਨੇ ਕਣਕ ਵੰਡੀ ਨੂੰ ਦਸ ਦਿਨ ਹੋ ਗਏ ਉਹਨੇ, ਤੂੰ ਹਜੇ ਤੱਕ ਜਿੱਦੇ ਬੁੜੀਆਂ ਆ ਕੇ ਮੁੜ ਜਾਣ ਬਾ ਮੁੜ ਜਾਓ।
ਅੱਛਾ, ਠੀਕ
ਹੈ। ਇਹ ਇਹ ਵੀ ਕੋਈ ਗੱਲ ਤਾਂ ਨਹੀਂ ਗੀ।
ਉਹ ਤਾਂ ਸਿੱਧਾ ਹੀ ਨਹੀਂ ਬੋਲਦਾ ਜੀ ਕਿਸੇ ਨੂੰ, ਉਹ ਤਾਂ ਕਹਿੰਦਾ ਮੈਂ ਦਿੰਦਾ ਹੀ ਨਹੀਂ, ਜਾਓ, ਨਹੀਂ ਦਿੰਦਾ ਐਂ ਬੋਲਦਾ ਉਹ ਤਾਂ ਅਗਲੇ ਨੂੰ, ਉਹ ਤਾਂ ਕਹਿੰਦਾ ਮੈਂ ਦਿੰਦਾ ਹੀ ਨਹੀਂ।
ਜੀ।
ਹਾਂ, ਉਹ ਨਾ ਹੋਕਾ ਦੇਵੇ ਕੋਈ ਉਹ।
ਜੀ, ਇਹ ਕੀ ਲੱਗਦਾ ਫਿਰ ਐਤਕੀ ਸਰਕਾਰ ਕਿਹਦੀ ਆਊਗੀ?
ਸਰਕਾਰ ਅਸੀਂ ਤਾਂ ਅਕਾਲੀ ਸਰਕਾਰ ਚਾਹੁੰਦੇ ਆ ਜੀ, ਇਹ ਸਰਕਾਰ ਤਾਂ ਬੇਕਾਰ ਆ ਜਮਾਂ।
ਕਿਉਂ ਬੇਕਾਰ ਕਿਵੇਂ? ਤੁਹਾਡੇ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦੇਈ ਜਾਂਦੇ ਆ, ਹੋਰ ਜਿਹੜੀਆਂ ਸਹੂਲਤਾਂ ਸੀ।
ਉਹ ਕੁਛ ਨਹੀਂ ਦਿੱਤਾ ਇੱਥੇ ਤਾਂ, ਨਾ ਕੋਈ ਆ ਕੇ ਖੜਦਾ ਇੱਥੇ, ਕੋਈ ਨਹੀਂ ਹੁੰਦਾ ਇੱਥੇ।
ਨਹੀਂ, ਮ- ਮਾਨ ਤਾਂ ਕਹਿੰਦਾ ਵੀ ਕਾਲੀਆਂ ਨੇ ਕੰਮ ਨਹੀਂ ਕਰੇ, ਤੂੰ ਕਹਿੰਦਾ ਸੀ ਕਾਲੀ।
ਨਾ, ਜਿਹੜੀ ਆਪਾਂ ਚਾਹੁੰਦੇ ਆ, ਆਪਾਂ ਤੁਹਾਨੂੰ ਦੱਸਤਾ।
ਅੱਛਾ, ਕਾਲੀ ਦੀ ਸਰਕਾਰ ਵਧੀਆ ਲੱਗਦੀ ਤੁਹਾਨੂੰ?
ਵਧੀਆ ਵਧੀਆ, ਬਹੁਤ ਵਧੀਆ।
ਕੀ ਲੱਗਦਾ ਫਿਰ ਐਤਕੀ?
ਐਤਕੀ ਦੇਖੋ, ਆਪਾਂ ਤਾਂ ਪਾਵਾਂਗੇ ਵੋਟ।
ਅੱਛਾ, ਚਲੋ ਵੀਰ ਕਹਿੰਦਾ ਵੀ ਹਰੇਕ ਦੀ ਮਨਪਸੰਦ ਹੁੰਦੀ ਹੈ। ਕਿਵੇਂ ਲੱਗਦਾ ਬਾਈ ਫਿਰ ਐਤਕੀ?
ਬਹੁਤ ਬਹੁਤ ਵਧੀਆ ਆਪਾਂ ਨੂੰ ਬਾ- ਬਹੁਤ ਵਧੀਆ ਆਪਾਂ
ਖੜਾ ਸੀ ਆ ਬੁਰਜੀ ਵਰਗਾ ਬੰਦਾ, ਨੌਕਰੀ ਇਹਨੂੰ ਨਹੀਂ ਮਿਲੀ।
ਆਪਣਾ ਨੌਕਰੀ ਨਹੀਂ ਮਿਲੀ, ਆਪਣਾ ਤਾਂ ਬਈ ਕਾਰਡ ਵੀ ਕੱਟਿਆ ਗਿਆ ਯਾਰ।
ਅੱਛਾ।
ਹਾਂ, ਆਹ ਸਰਪੰਚੀ ਦਾ ਕੀ ਕਾਰਡ ਬਣਿਆ ਸੀਗਾ ਤੇ ਕੀ ਕਾਰਡ ਕੱਟਿਆ ਗਿਆ।
ਹਾਂ। ਜੀ।
ਹਾਂ।
ਕਿੰਨੀਆਂ ਕਲਾਸਾਂ ਪੜ੍ਹੇ ਹੋ?
ਮੈਂ ਜੀ ਪਲੱਸ ਟੂ ਕੀਤੀ ਹੈ ਜੀ।
ਪਲੱਸ ਟੂ ਆ। ਕੋਈ ਨੌਕਰੀ ਟਰਾਈ ਕਰੀ ਮਾੜੀ ਮੋਟੀ?
ਨੌਕਰੀ ਬਹੁਤ ਟਰਾਈ ਕੀਤੀ ਹੈ ਜੀ।
ਜੀ।
ਪੰਜਾਬ ਪੁਲਿਸ ਦੀ ਵੀ ਕੀਤੀ, ਫੌਜ ਦੀ ਵੀ ਕੀਤੀ। ਮੈਂ ਕਿਹਾ ਮੁੜ ਕੇ ਫਿਰੋਜ਼ਪੁਰ ਵੇਖ ਕੇ ਆਈ ਫੌਜ ਦੀ ਮੈਂ।
ਹਾਂ।
ਆਪਾਂ ਮੈਂ ਹੁਣ ਜਾਂ ਭਰਤੀ ਵੀ ਨਹੀਂ ਵੇਖਣੀ ਆਪਾਂ।
ਅੱਛਾ।
ਹਾਂ।
ਕੀ ਮਿਲੀ ਨਹੀਂ ਨੌਕਰੀ?
ਨਹੀਂ।
ਇਹ ਮਾਨ ਸਰਕਾਰ ਤਾਂ ਕਹਿੰਦਾ ਸੀ ਜਿਹਨੇ ਕਿ ਨੌਕਰੀਆਂ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਦੇ ਰਹੇ ਆ।
ਪੈਸੇ ਦੀ ਗੱਲ ਆ ਬਈ ਜੀ, ਜਿਹਦਾ ਪੈਸਾ ਉਹਦਾ ਸਿੱਕਾ ਚੱਲਦਾ।
ਅੱਛਾ।
ਜਿਹਦੇ ਕੋਲ ਪੈਸੇ ਹੀ ਨਹੀਂ, ਜੇ ਪੈਸੇ ਹੋਣ ਤਾਂ ਫਿਰ ਆਪਾਂ ਨੌਕਰੀ ਕਿਉਂ ਜਾਈਏ?
ਨਹੀਂ, ਉਹ ਉਹ ਕਹਿੰਦਾ ਵੀ ਜਿਹੜੇ ਪਹਿਲਾਂ ਸਰਕਾਰਾਂ ਹੁੰਦੀਆਂ ਨੇ, ਅਕਾਲੀ ਕਾਂਗਰਸ ਸਰਕਾਰਾਂ ਹੁੰਦੀਆਂ ਸੀ, ਜਾਣੀ ਕਿ ਜਿਹੜੇ ਤਕੜੇ ਘਰਾਂ ਦੇ ਧੀ ਪੁੱਤ ਹੁੰਦੇ ਸੀ ਜਾਂ ਸਿਫਾਰਸ਼ ਵਾਲੇ ਹੁੰਦੇ ਸੀ, ਉਹ ਲੱਗ ਜਾਂਦੇ ਸੀ, ਗਰੀਬ ਰਹਿ ਜਾਂਦੇ ਸੀ। ਐਤਕੀ ਜ਼ਿਆਦਾ ਤੁਸੀਂ ਵੇਖੋ ਗਰੀਬ ਘਰਾਂ ਦੀਆਂ ਕੁੜੀਆਂ ਜਾਣੀ ਕਿ ਜੱਜ ਬਣੀਆਂ।
ਹੋ ਸਕਦਾ ਇਹ ਆਪਾਂ ਤਾਂ ਵੇਖੀਆਂ ਨਹੀਂ ਬਣੀਆਂ।
ਜੀ, ਤੁਹਾਡੇ ਪਿੰਡ 'ਚ ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ?
ਸਾਡੇ ਪਿੰਡ ਤਾਂ ਨਹੀਂ ਕੋਈ ਨੌਕਰੀ ਮਿਲੀ ਮਾਨ ਸਰਕਾਰ 'ਚ ਜੀ।
ਅੱਛਾ।
ਹਾਂਜੀ।
ਤੇ ਪਹਿਲਾਂ ਵਾਲੇ ਸਰਕਾਰਾਂ 'ਚ ਮਿਲ ਜਾਂਦੀਆਂ ਸੀ?
ਪਹਿਲਾਂ ਵਾਲੇ ਬਹੁਤ ਮਿਲ ਗਏ।
ਕਿੰਨੇ ਕੁ ਤੁਹਾਡੇ ਪਿੰਡ ਦੇ ਲੱਗੇ ਸੀ ਪਹਿਲਾਂ ਵਾਲੇ ਸਰਕਾਰਾਂ 'ਚ?
ਪਿਛਲੇ ਸਾਲ ਚ ਸਾਡੇ ਦਸ ਪੰਦਰਾਂ ਤਾਂ ਬੰਦੇ ਪੰਜਾਬ ਪੁਲਿਸ ਹੀ ਲੱਗੇ।
ਅੱਛਾ।
ਅਕਾਲੀ ਦਲ ਸਰਕਾਰ 'ਚ ਹੀ।
ਅੱਛਾ।
ਹਾਂਜੀ।
ਉਹ ਅਕਾਲੀ ਸਰਕਾਰ 'ਚ ਲੱਗੇ ਆ ਤੇ ਮਾਨ ਸਰਕਾਰ 'ਚ ਹੁਣ ਕੋਈ ਨਹੀਂ ਲੱਗਿਆ?
ਹੁਣ ਕੋਈ ਨਹੀਂ ਲੱਗੇ।
ਜੀ। ਹੋਰ ਜਿਵੇਂ ਸ- ਅਹ ਸਹੂਲਤਾਂ ਸਰਕਾਰ ਦੇ ਰਹੀ ਹੈ, ਕਿਵੇਂ ਲੱਗਦਾ ਸਰਕਾਰ ਦੇ ਕੰਮ ਜਿਹੜੇ ਕੰਮਕਾਰ ਕਰ ਰਹੀ ਹੈ ਸਰਕਾਰ? ਸਰਕਾਰ ਕਹਿੰਦੀ ਵੀ ਸਾਨੂੰ ਥੋੜਾ ਸਮਾਂ ਲੱਗੂ, ਟਾਈਮ ਆ ਲੱਗੂ, ਤੁਸੀਂ ਪੜ੍ਹੇ ਲਿਖੇ ਹੋ, ਕਿਉਂਕਿ ਉਹ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਉਲਝਾ ਰੱਖਿਆ ਸੀ ਕੰਮ। ਕੀ ਲੱਗਦਾ ਵੀ ਇਹ ਸਰਕਾਰ ਵਧੀਆ ਕੰਮ ਕਰੂਗੀ ਅੱਗੇ?
ਹੋ ਸਕਦਾ ਜਿਵੇਂ ਕਰੀ ਜਾਂਦੇ ਵਾਅਦੇ ਪੂਰੇ ਫਿਰ ਕੀ ਕਰਨਗੇ ਬੁੜੀਆਂ ਵਾਲਾ ਹਜ਼ਾਰ ਰੁਪਈਆ ਕਹਿੰਦੇ ਪਾਵਾਂਗੇ ਨਾ ਉਹ ਆਇਆ।
ਜੀ। ਅੱਛਾ।
ਦੋ ਸਾਲ ਹੋ ਗਏ ਸਰਕਾਰ ਚੱਲੀ ਜਾਂਦੀ ਨੂੰ।
ਹਾਂ।
ਬਾਕੀ ਤੁਹਾਨੂੰ ਪਤਾ ਹੀ ਹੈ।
ਚਲੋ ਪੁੱਛ ਲੈਣੇ ਆ। ਬਾਪੂ, ਜਿਹੜਾ ਤੁਹਾਡਾ ਹਜ਼ਾਰ ਰੁਪਏ ਵਾਲਾ ਸੀ ਉਹ ਆ ਗਿਆ ਹਜ਼ਾਰ ਰੁਪਏ ਬੀਬੀਆਂ ਨੂੰ?
ਨਹੀਂ ਆਏ ਬਈ।
ਹੈਂ?
ਨਹੀਂ ਆਏ।
ਆਏ ਨਹੀਂਗੇ?
ਨਹੀਂ ਆਏ।
ਅੱਛਾ, ਕੀ ਲੱਗਦਾ ਫਿਰ ਐਤਕੀ ਸਰਕਾਰ ਕਿਹਦੀ ਬਣਾਓਗੇ?
ਇਹ
ਅਸੀਂ ਤਾਂ ਅਕਾਲੀ ਦਲ ਨੂੰ ਚਾਹੁੰਦੇ ਹਾਂ ਜੀ, ਅਕਾਲੀ ਦਲ ਨੂੰ ਚਾਹੁੰਦੇ ਹਾਂ।
ਹਾਂ, ਅਕਾਲੀਆਂ ਨੂੰ ਪਾਓਗੇ? ਠੀਕ ਹੈ। ਤੇ ਤੁਸੀਂ?
ਅਕਾਲੀਆਂ ਨੂੰ ਅਸੀਂ ਪਾਵਾਂਗੇ, ਪ- ਪਹਿਲਾਂ ਤੋਂ ਹੀ ਅਕਾਲੀਆਂ ਤੇ ਆ।
ਹਾਂ।
ਨੌਕਰੀ ਵੀ ਕਰ ਲਈ ਸੀ ਨਾਲ ਦੇ ਅ, ਅਕਾਲੀਆਂ ਦੇ ਮੌਕੇ ਅਸੀਂ ਲਈ ਹੈ।
ਅੱਛਾ।
ਹਾਂ,
ਜੀ।
ਲਈ ਸੀ।
ਜੀ।
ਤੇ ਇਹ ਇਹ ਇਹ- ਇਹਦੇ ਨਾਲ ਦੇ ਅ, ਦੂਜਾ ਆਪਣਾ ਮੁਲਾਜ਼ਮਾਂ ਨੂੰ ਨਹੀਂ ਕੁਛ ਦਿੱਤਾ ਇਹਨੇ ਤਾਂ।
ਅੱਛਾ।
ਆਈ ਤੁਰਿਆ ਫਿਰਦਾ, ਲਾਰੇ ਲੱਪੇ ਲਾਈ ਜਾਂਦਾ।
ਜੀ।
ਪੈਸੇ ਇਕੱਠੇ ਕਰਕੇ ਉਧਰ ਬਾਹਰ ਪਹੁੰਚਾਈ ਜਾਂਦਾ, ਬਾਹਰ ਪਹੁੰਚਾਈ ਜਾਂਦਾ, ਦਿੰਦਾ ਕਿਸੇ ਨੂੰ ਕੁਛ ਨਹੀਂ ਗਾ।
ਜੀ।
ਹਾਂ, ਪੰਜਾਬ ਦੇ ਲੋਕ ਤਾਂ ਇਹਨੇ ਭੁੰਨੇ ਲਾਤੇ ਐ।
ਜੀ।
ਹਾਂ।
ਕਿਵੇਂ ਭੁੰਜੇ ਲਾ ਤੇ ਬਾਪੂ, ਮਾੜਾ ਪਤਾ ਲੱਗ ਜੇ।
ਉਹ ਪਤਾ ਪੁੱਤ ਜਦੋਂ ਦਿੰਦਾ ਹੀ ਕੁਛ ਨਹੀਂ ਕਿਸੇ ਨੂੰ ਤਾਂ ਭੁੰਨੇ ਹੀ ਆ, ਹੋਰ ਕੀ। ਹੁਣ ਤਾਂ ਸਾਨੂੰ ਲਾ ਕਿੰਨਾ ਕਿੰਨਾ ਬਿੱਲ ਠੋਕਿਆ ਪਿਆ ਹੈਗਾ।
ਨਹੀਂ, ਉਹ ਕਹਿੰਦੇ ਆ ਨਾ ਵੀ ਜਿਹੜੀਆਂ ਸਰਕਾਰਾਂ, ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਨਾ, ਅਕਾਲੀ ਕਾਂਗਰਸੀ, ਜਾਣੀ ਕਿ ਉਹਨਾਂ ਨੇ ਜਾਣੀ ਕਿ ਸਿਸਟਮ ਹੀ ਖਰਾਬ ਕਰ ਰੱਖਿਆ ਸੀ, ਜਿਹੜੀ ਕਰਪਸ਼ਨ ਸੀ ਬਾਹਲੀ ਵਧੀ ਪਈ ਸੀ। ਹੁਣ ਕਰਪਸ਼ਨ ਰਸ਼ਮ ਤਾਂ ਕੋਈ ਮੰਗਦਾ ਨਹੀਂਗਾ ਥਾਣੇ 'ਚ।
ਉਹ ਤਾਂ ਠੀਕ ਹੈ।
ਟਾਈਮ ਨਾਲ ਮਿਲ ਰਹੀ ਹੈ ਜੀ।
ਕਿਵੇਂ?
ਪੈਨਸ਼ਨ ਕਿਹੜਾ ਟਾਈਮ ਨਾਲ ਮਿਲ ਰਹੀ ਹੈ?
ਅੱਛਾ।
ਆ ਹੁਣ ਪੈ- ਮਹੀ- ਮਹੀਨਾ ਦੂਜਾ ਵੀ ਖਤਮ ਹੋਣ ਵਾਲਾ ਤੇ ਪੈਨਸ਼ਨ ਹੁਣ ਦਿੱਤੀ ਦਿੱਤੀ ਹੈ।
ਜੀ।
ਮੇਰੇ ਦਸ ਨੂੰ ਦਿੱ- ਦਿੱਤੀ, ਤੀਹ ਨੂੰ ਆਪਣੀ ਦਿੱਤੀ ਹੈ, ਅ- ਆਪਣਾ ਤੇ- ਤੀਹ ਨੂੰ ਦਿੱਤੀ ਆ, ਤੇਈ ਨੂੰ ਦਿੱਤੀ ਹੈ ਬੱਚਿਆਂ ਨੂੰ।
ਹੈਂ? ਹਾਂ।
ਅੱਛਾ।
ਹੁਣ ਪੈਨਸ਼ਨ ਤਾਂ ਟਾਈਮ ਨਾਲ ਤਾਂ ਚਾਹੀਦੀ ਹੈ ਨਾ,
ਜੀ।
ਇਹ ਵੀ ਟਾਈਮ ਨਾਲ ਨਹੀਂ ਮਿਲਦੀ। ਆਹ ਜਿਹੜੇ ਕਿ ਦੁਕਾਨਾਂ ਦੇ ਸੌਦਾ ਲੈ ਲਈਦਾ ਉਹ ਵਿਚਾਰਾ ਰੇਂਗਦਾ ਰਹਿੰਦਾ ਹੈ।
ਹੂੰ।
ਹੁਣ ਅੱਜ ਅੱਜ ਸੌਦਾ ਲਈਏ, ਉਹ ਆਖਦਾ ਯਾਰ ਤੁਸੀਂ ਅਗਲੇ ਤਾਂ ਪੈਸੇ ਦਿੱਤੇ ਨੇ ਜੀ।
ਜੀ।
ਉਹ ਕਹਿੰਦੇ ਹੁਣ ਸਰਕਾਰ ਦੇਵੇ ਤਾਂ ਸਾਨੂੰ ਫਿਰ ਦਈਏ, ਦਿਹਾੜੀ ਸਾਥੋਂ ਹੁੰਦੀ ਨਹੀਂ।
ਜੀ। ਜੀ। ਬਾ- ਬਾਪੂ, ਜਿਵੇਂ ਘਰੇ ਤੁਹਾਡੇ ਕਿੰਨੀਆਂ ਮ- ਮਾਤਾ ਕਿੰਨੀਆਂ ਘਰੇ?
ਬੁੜੀਆਂ ਦੱਸਦੇ ਕਿੰਨੀਆਂ।
ਬੁੜੀਆਂ
ਹਾਂ,
ਦੋ।
ਦੋ ਆ। ਤੇ ਜਦੋਂ ਸਰਕਾਰ ਨੇ ਆਉਣੀ ਸੀ ਉਦੋਂ ਕਹਿੰਦੇ ਸੀ ਵੀ ਹਜ਼ਾਰ ਰੁਪਇਆ ਦੇਵਾਂਗੇ, ਉਦੋਂ ਤਾਂ ਬੜਾ ਚਾਅ ਚੜਿਆ ਹੋਣਾ, ਕਹਿੰਦੇ ਹੋਣਗੇ ਵੀ ਆਪਾਂ ਨੂੰ ਦੋ ਹਜ਼ਾਰ ਰੁਪਇਆ ਦੇ ਆ ਜਾ ਕਰੂ ਸਿੱਧਾ ਹੀ।
ਕਿਹਨੂੰ? ਉਹ ਸਾਨੂੰ ਤਾਂ ਹਜ਼ਾਰ ਨਹੀਂ ਦਿੰਦੇ ਦਿੰਦੇ ਕਿ ਦੋ ਹਜ਼ਾਰ ਨੂੰ ਕਿਹਨੂੰ ਪਿੱਟਦਾ ਯਾਰ ਤੂੰ?
ਹਾਂ,
ਕਿਹੜਾ ਦੋ ਹਜ਼ਾਰ? ਹਜ਼ਾਰ ਨਹੀਂ ਦਿੰਦੇ, ਕਿ ਲੈ ਹਜ਼ਾਰ ਹੀ ਦੇਈ ਜਾਣ।
ਸ਼ਾਇਦ ਬਾਪੂ ਇਕੱਠਾ ਮਿਲ ਜੇ ਵੋਟਾਂ ਵੇਲੇ ਹੁਣ।
ਨਹੀਂ ਮਿਲਦਾ ਗਾ, ਨਹੀਂ ਗਾ।
ਕਿਉਂ?
ਕਿਉਂ ਸ਼ਾਇਦ ਤੁਹਾਨੂੰ ਇਕੱਠਾ ਆ ਜੇ। ਤੁਹਾਡੇ ਕਿੰਨੇ ਮਾਤਾ ਘਰੇ?
ਦੋ ਹੀ ਆ।
ਦੋ ਹੀ ਆ। ਤੇ ਉਦੋਂ ਲੱਗਦਾ ਹੋਣਾ ਵੀ ਸ਼ਾਇਦ ਦੋ ਹਜ਼ਾਰ ਰੁਪਏ ਆਜੂ ਆਪਾਂ ਨੂੰ।
ਕੋਈ ਨਹੀਂ, ਸਾਨੂੰ ਤਾਂ ਕੋਈ ਨਹੀਂ, ਪੰਜੀ ਨਹੀਂ ਆਏਗੀ।
ਅੱਛਾ।
ਹਾਂ, ਮੇਰੀ ਤਾਂ ਪੈਨਸ਼ਨ ਵੀ ਨਹੀਂ ਲੱਗੇਗੀ ਹਜੇ।
ਅੱਛਾ,
ਹਾਂ,
ਪੈਸੇ ਲੱਗੀ ਨਹੀਂ। ਹੁਣ ਹੁਣ ਤੁਹਾਡੇ ਇੱਥੇ ਐਮਐਲਏ ਕੌਣ ਆ ਇੱਥੋਂ ਦਾ, ਤੁਹਾਨੂੰ ਪਤਾ ਕੁਛ?
ਮੋਲਕ।
ਕਿਸ ਤਰ੍ਹਾਂ ਬਾਪੂ?
ਉਹ ਐਮਐਲਏ ਤਾਂ ਕਿਸੇ ਨੂੰ ਸਿਆਣਦਾ ਨਹੀਂ ਗਾ ਯਾਰ, ਐਮਐਲਏ ਕਿਹੜਾ ਐਮਐਲਏ ਆ ਇਹ?
ਕਿਉਂ, ਕੀ ਗੱਲ?
ਹਾਂ, ਕਿਸੇ ਨੂੰ ਨਹੀਂ ਸਿਆਣਦਾ ਇਹ।
ਉਹ ਤਾਂ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ।
ਉਹ ਤੇ ਇੱਥੇ ਇੱਕ ਵਾਰੀ ਨਹੀਂ ਆਇਆ ਵੋਟਾਂ ਲੈ ਕੇ, ਮੁੜ ਕੇ ਕਿਸੇ ਨੂੰ ਮੂੰਹ ਨਹੀਂ ਵਿਖਾਇਆ ਉਹਨੇ ਆ ਕੇ।
ਅੱਛਾ।
ਹਾਂ, ਇਹ ਤੋਂ ਪਹਿਲਾਂ ਬਲਦੇਵ ਝਾੜੂ ਵਾਲਾ ਇੱਥੋਂ ਗਏ ਜਿੱਤ ਕੇ, ਉਹਨੇ ਨਹੀਂ ਮੂੰਹ ਵਿਖਾਇਆ ਸੀਗਾ ਆ ਕੇ।
ਅੱਛਾ।
ਆਉਂਦੇ ਹੀ ਨਹੀਂ ਮੁੜ ਕੇ, ਬਸ ਵੋਟਾਂ ਲੈਣ ਆ ਜਾਂਦੇ ਆ।
ਅੱਛਾ, ਤੇ ਹੁਣ ਫਿਰ ਆਉਣਗੇ ਵੋਟਾਂ ਲੈਣ?
ਹੁਣ ਆਉਣਗੇ ਤਾਂ ਫਿਰ ਅਸੀਂ ਪਾਉਂਦੇ ਨਹੀਂ ਗੇ।
ਅੱਛਾ।
ਅਸੀਂ ਤਾਂ ਅਕਾਲੀ ਦਲ ਨੂੰ ਪਾਉਣੀਆਂ ਵੋਟਾਂ, ਸਾਡੇ ਕਨੀਓ ਕੋਈ ਤੁਰਿਆ ਆਵੇ ਕੋਈ ਨਾ ਆਵੇ।
ਹੂੰ। ਅੱਛਾ, ਅਕਾਲੀ ਕੰਮ ਕਰਦੇ ਸੀ ਤੁਹਾਡੇ?
ਹਾਂ, ਸਾਡੇ ਤਾਂ ਅਕਾਲੀਆਂ ਨੇ ਕੰਮ ਕੀਤੇ ਜਿੰਨੇ ਕੀਤੇ, ਪੈਨਸ਼ਨਾਂ ਤਾਂ ਉਹਨਾਂ ਨੇ ਲਵਾਈਆਂ, ਜਿਹੜੀ ਆ ਦੂਜਾ ਸ਼ਗਨ ਸਕੀਮ ਸੀ ਤਾਂ ਉਹ ਬਾਦਲ ਲਿਆਇਆ ਸੀਗਾ, ਪੈਨਸ਼ਨਾਂ ਉਹ ਲਿਆ, aata daal ਉਹ ਲਿਆਇਆ। ਗਰੀਬ ਨੂੰ ਤਾਂ ਆਹੀ ਹੁੰਦਾ, ਹੋਰ ਕੀ ਗਰੀਬ ਨੂੰ ਕਰ ਦੇਵੇ ਉਹ।
ਉਹ ਕਹਿੰਦੇ ਅਕਾਲੀਆਂ ਦਾ ਨਸ਼ਾ ਹੀ ਬਾਹਲਾ ਲੈ ਕੇ ਆਂਦਾ।
ਕੋਈ ਅਸੀਂ ਤਾਂ ਨਹੀਂ ਆਂਦੇ ਕਿ ਵੀ ਨਸ਼ਾ ਲਿਆਂਦਾ, ਨਸ਼ਾ ਤਾਂ ਭਗਵੰਤ ਮਾਨ ਨੇ ਤਾਂ ਹੁਣ ਦੁਨੀਆ ਨੂੰ ਊਂ ਹੀ ਮਾਰੀ ਜਾਂਦਾ ਹੈਗਾ।
ਕਿਉਂ?
ਹਾਂ, ਇਹ ਤਾਂ ਆਂਹਦਾ ਸੀ ਮੈਂ ਬੰਦ, ਇਹ ਤਾਂ ਆਂਹਦਾ ਸੀ ਮੈਂ ਬੰਦ ਕਰ ਦੂੰਗਾ, ਤੇ ਆਹ ਲੋਕ ਆਮ ਸ਼ਰੇਆਮ ਹੀ ਕੋ ਭੈਣ ਖਾ ਖਾ ਮਰੀ ਜਾਂਦੇ ਆ।
ਨਹੀਂ, ਉਹ ਕਹਿੰਦੇ ਚਿੱਟਾ ਅਕਾਲੀ ਚਿੱਟਾ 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 ਦਾ ਉਹ ਕਹਿੰਦੇ ਮੈਂ- ਹਾਂ। ਅੱਛਾ,
ਆ ਹੁਣ ਉਹ ਇੱਕੀ ਕੇ ਬਾਈ ਮਰੇ ਹੈਗੇ ਆ, ਦੱਸ ਵੀ ਨਸ਼ੇ ਨਾਲ ਹੀ ਮਰੇ, ਹੋਰ ਕਾਹਦੇ ਨਾਲ ਮਰੇ ਆ?
ਕਿੱਥੇ? ਉਹ ਉਦੋਂ ਉਦੋਂ ਜਿਹੜੀ ਮਾੜੀ ਦਾਰੂ ਪੀ ਕੇ ਮਰੇ ਆ?
ਸੰਗਰੂਰ। ਹਾਂ,
ਅੱਛਾ, ਉਦੋਂ ਦਾਰੂ ਮਾੜੀ ਸੀ ਨਾ, ਜ਼ਹਿਰੀਲੀ ਸੀ ਜਿਹਦੇ ਨਾਲ ਮਰ ਗਏ ਬਾਪੂ। ਉਹ ਮਾਨ ਸਰਕਾਰ ਕਹਿੰਦੀ ਵੀ ਜਿਹੜੇ ਮਰੇ ਆ ਨਾ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਮੁਆਵਜ਼ਾ ਦੇਵਾਂਗੇ, ਜਿਹੜੇ ਬੱਚੇ ਆ ਉਹਨਾਂ ਦੇ ਜਾਣੀ ਕਿ ਸਰਕਾਰ ਨੇ ਜ਼ਿੰਮੇਵਾਰੀ ਲਈ ਆ, ਪੜ੍ਹਾਵਾਂ ਲਿਖਾਵਾਂਗੇ ਅਸੀਂ, ਅਸੀਂ ਪੜ੍ਹਾਵਾਂਗੇ।
ਚਲੋ ਸ਼ਾਬਾਸ਼ ਏ।
ਜਦੋਂ ਬੰਦੇ ਮਰ ਗਏ ਤੇ ਦੂਜਾ ਜ਼ਿੰਮੇਵਾਰੀ ਲਈ ਕੀ ਕਰਨਗੇ? ਮਤਲਬ ਜਿਹੜੇ ਤਾਂ ਮਰ ਗਏ ਏਡੇ ਨੌਜਵਾਨ ਮੁੰਡੇ,
ਜੀ
ਹੁਣ ਮਗਰ ਨੂੰ ਮਿਲੇ ਨਾ ਮਿਲੇ ਉਹਨਾਂ ਨੂੰ ਕੀ ਫਾਇਦਾ?
ਜੀ
ਪਰ ਇਹਨਾਂ ਨੂੰ ਗੌਰਮੈਂਟ ਕੰਟਰੋਲ ਤਾਂ ਚਾਹੀਦਾ ਨਾ ਕਿਸੇ ਚੀਜ਼ ਤੇ।
ਜੀ। ਬਾਪੂ, ਜਿਵੇਂ ਕਹਿੰਦੇ ਸੀ ਲੋਕ ਕਹਿੰਦੇ ਬਦਲਾਅ ਬਦਲਾਅ, ਤੇ ਬਦਲਾਅ ਆ ਗਿਆ, ਕਿਵੇਂ ਲੱਗਿਆ ਬਦਲਾਅ ਹੁਣ?
ਸਾਨੂੰ ਤਾਂ ਉਦੋਂ ਵਾਧਾ ਲੱਗਦਾ, ਕੋਈ ਘਟਿਆ ਨਹੀਂ,
ਨਹੀਂ
ਹੈਂ?
ਉਦੋਂ ਵੱਧ ਗਿਆ।
ਨਹੀਂ ਨਹੀਂ, ਚਿੱਟਾ ਵੱਧ ਗਿਆ ਤੁਹਾਡਾ?
ਨਹੀਂ ਨਹੀਂ ਨਹੀਂ,
ਹਾਂ ਜੀ, ਸਾਡੇ ਚਿੱਟਾ ਸਭ ਕਿਸੇ ਪਿੰਡ ਜਾ ਕੇ ਵੇਖ ਲੈ,
ਨਸ਼ਾ ਆਮ ਵੱਧ ਗਿਆ ਸਾਡੇ ਸਾਰੇ।
ਅੱਛਾ
ਵਾਧੂ ਕਿਸੇ ਪਿੰਡ ਜਾਂਦਾ ਰਿਹਾ ਤੂੰ, ਐ ਨਹੀਂ ਵੀ ਇੱਥੇ ਕਿਸੇ ਪਿੰਡ ਜਾ।
ਅੱਛਾ।
ਹਾਂ, ਵਾਧੂ।
ਨਹੀਂ, ਸਰਕਾਰਾਂ ਫਿਰ ਉਂਝ ਹੀ ਗੱਪ ਮਾਰੇ, ਸਰਕਾਰ ਤਾਂ ਕਹਿੰਦੀ ਕੰਟਰੋਲ ਹੋ ਗਿਆ ਚਿੱਟੇ ਤੇ, ਚਿੱਟਾ ਹੈ ਹੀ ਨਹੀਂ ਪਿੰਡਾਂ 'ਚ।
ਜਦੋਂ ਬੋਰੀਆਂ ਰੁਪਈਆਂ ਦੀਆਂ ਸਰਕਾਰ ਲੈ ਲੈਂਦੀ ਹੈ ਨਾ, ਉਦੋਂ ਕੋਈ ਨਹੀਂ ਕਿਸੇ ਨੂੰ ਰੋਕਦਾ।
ਅੱਛਾ,
ਹਾਂ, ਆ ਪਿਛਲੇ ਮਹੀਨੇ
ਕਿੰਨੇ ਦਾ ਪੀ ਗਏ ਹੋਵੋਗੇ ਤੁਸੀਂ?
ਕਈ ਕਰੋੜਾਂ ਦਾ ਪੀ ਗਏ ਹੋਵਾਂਗੇ ਯਾਰ।
ਅੱਛਾ।
ਸੁਣ ਗਿਆ ਚਿੱਟਾ।
ਜੀ। ਮੈਂ ਪਰ ਚਿੱਟਾ ਯਾਰ
ਹੁਣ ਤਾਂ ਸੱਤ ਅੱਠ ਮਹੀਨੇ ਹੋ ਗਏ ਆਪਾਂ ਗਏ ਨਹੀਂ ਕਿਸੇ ਪਾਸੇ ਵੀ, ਤੜਕੀ ਪੈਗ ਲਾ ਲਈਦਾ।
ਅੱਛਾ।
ਹਾਂ।
ਪਹਿਲਾਂ ਕਿ- ਕਿੰਨੇ ਦਾ ਪੀ ਗਏ ਹੋਵੋਗੇ ਤੁਸੀਂ?
ਪਹਿਲਾਂ ਬਹੁਤ ਲਾਇਆ। ਪੰਦਰਾਂ ਪੰਦਰਾਂ ਹਜ਼ਾਰ ਦਾ ਇੱਕ ਦਿਨ ਦਾ ਸੀਗਾ, ਛੇ ਟੀਕੇ ਲਾਉਂਦਾ ਸੀ ਮੈਂ।
ਅੱਛਾ।
ਹਾਂ, ਤੇ ਹੁਣ ਡਾਕਟਰ ਨਹੀਂ ਟੀਕਾ ਲਾ ਸਕਦਾ ਮੇਰੇ ਕਿਤੇ ਵੀ।
ਅੱਛਾ।
ਵੀ ਨਾੜ ਦੇ ਵਿੱਚ ਹਾਂ।
ਬਲੌਕ ਹੋ ਗਈਆਂ? ਜੀ। ਲੱਗੇ ਕਿਵੇਂ ਚਿੱਟੇ?
ਬਸ ਉਹੀ ਕਿਸੇ ਨਾਲ ਲਿਆ ਸੀਗੀ।
ਹਾਂ।
ਵੀ ਕਦੇ ਕਦੇ ਬਹਿ ਜਾਂਦੇ ਸੀਗੇ, ਬਸ ਉਦੋਂ ਬਾਅਦ ਆਦਤ ਪੈ ਗਈ।
ਅੱਛਾ।
ਹੂੰ।
ਤੇ ਘਰ ਦੇ ਵਿੱਚ ਕੌਣ ਕੌਣ?
ਘਰ ਦੇ ਵਿੱਚ ਮੈਂ ਆ, ਮੇਰੀ ਘਰਾਂ ਵਾਲੀ ਆ, ਮੇਰੀ ਮਾਤਾ ਤੇ ਮੇਰਾ ਮੁੰਡਾ।
ਜੀ। ਜਦੋਂ ਪਹਿਲਾਂ ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਤੁਹਾਨੂੰ ਦੱਸੀ ਜਾਂਦੇ ਵੀ ਲਿਹਾਜ਼ ਪੈ ਗਈ, ਖੇਡਦੇ ਸੀਗੇ, ਠੀਕ ਹੈ, ਕਿਸੇ ਬੰਦੇ ਨਾਲ ਲਿਹਾਜ਼ ਪੈ ਗਈ, ਉਹਦੇ ਕੋਲੇ ਬੈਠਣ ਉੱਠਣ ਲੱਗ ਗਏ, ਠੀਕ ਹੈ। ਉਹਦਾ ਜਮਾਂ ਹੀ ਉੱਜੜ ਗਿਆ ਮੇਰੇ ਨਾਲੋਂ ਵੀ, ਉਹਨੇ ਤਾਂ ਸੱਤ ਸਾਢੇ ਸੱਤ ਕਿੱਲੇ ਵਾਹਣ ਵੀ ਵੇਚਤਾ।
ਅੱਛਾ।
ਹੂੰ।
ਤੇ ਤੁਸੀਂ ਕਿੰਨੇ ਪੈਸੇ ਦਾ ਪੀ ਗਏ ਹੁਣ ਤੱਕ?
ਅਸੀਂ ਯਾਰ ਦੋਵੇਂ ਜਾਣੇ ਰਲ ਕੇ, ਇੱਕ ਬੰਦਾ ਹੋਰ ਸੀ, ਚੱਲ ਨਾਂ ਨਹੀਂ ਲੈਂਦੇ, ਠੀਕ ਹੈ, ਵੀ ਢਾਈ ਤਿੰਨ ਕਰੋੜ ਰੁਪਈਆ ਖਰਾਬ ਕਰਤਾ ਉਹਨਾਂ ਦਸਾਂ ਸਾਲਾਂ ਦੇ ਵਿੱਚ।
ਅੱਛਾ, ਢਾਈ ਤਿੰਨ ਕਰੋੜ।
ਦੋ ਹਜ਼ਾਰ ਤੇਰਾਂ ਦੇ ਲੱਗੇ ਆ ਅਸੀਂ।
ਅੱਛਾ।
ਸੁਣ ਗਿਆ, ਤੇ ਦੋ ਹਜ਼ਾਰ ਤੇਈ ਦੇ ਵਿੱਚ ਜਾਣੀ ਕਿ ਸੱਤ ਮਹੀਨੇ ਹੋ ਗਏ ਛੱਡੀ ਬੈਠੇ ਆ ਇਹ ਤੋਂ ਪਹਿਲਾਂ। ਹੂੰ।
ਇੰਨਾ ਫਿਰ ਪੈਸਾ ਕਿੱਥੋਂ ਆਉਂਦਾ ਸੀ, ਪੀਂਦੇ ਸੀ ਰੋਜ਼?
ਦੱਬਾ ਪੈਸੇ ਜਦੋਂ ਪੈਲੀ ਵੇਚੀ ਜਾਂਦੇ ਤੇ ਮਿਲੀ ਜਾਂਦਾ ਸੀਗਾ, ਸੁਣ ਕੇ।
ਅੱਛਾ।
ਅਸੀਂ ਕਿਹੜਾ ਸੇਵੇ ਵਾਲੇ ਭੰਗੋਲ ਪੜਾਉਂਦੇ ਸੀਗੇ ਵੀ ਸਾਡੀ ਤਨਖਾਹ ਪੈਂਦੀ ਸੀਗੀ।
ਜੀ ਜੀ।
ਹੂੰ।
ਇੱਕ ਘਰਦਿਆਂ ਨੇ ਫਿਰ ਕੀ ਘਰ ਵਾਲੀ ਨੂੰ ਪਤਾ ਲੱਗਾ? ਘਰ ਵਾਲੀ ਨੂੰ ਕਦੋਂ ਪਤਾ ਲੱਗਾ ਤੇਰੀ ਨੂੰ ਵੀ?
ਆਪਾਂ ਨੂੰ ਆਪਾਂ ਤਾਂ ਵੀ ਸਾਰਾ ਕੁਝ ਸਰੇਆਮ ਹੀ ਕੀਤਾ ਜਿੰਨਾ ਚਿਰ ਕੀਤਾ।
ਅੱਛਾ।
ਵੀ ਐ ਨਹੀਂ ਵੀ ਘਰੇ ਪੜਦਾ ਰਹਿ ਜਾਊਗਾ, ਕੁਛ ਵੀ ਖਾਣੇ ਪੀਣੇ ਪਤਾ ਹੀ ਹੁੰਦਾ ਘਰੇ।
ਅੱਛਾ ਅੱਛਾ।
ਹੂੰ।
ਇੱਕ ਇਕੱਲਾ ਚਿੱਟਾ ਸੀ ਨਾਲ ਦਾਰੂ ਦੂਰੂ ਪੀਂਦੇ ਸੀ?
ਨਹੀਂ, ਦਾਰੂ ਦੂਰੂ ਹੁਣ ਪੀਣ ਲੱਗ ਗਏ।
ਉਦੋਂ ਚਿੱਟੇ ਦੇ ਨਾਲ ਫਿਰ?
ਹੈਂ, ਚਿੱਟੇ ਤੇ ਚਿੱਟਾ ਨਾ ਦਾਰੂ ਨੂੰ ਰਾਤ ਨੂੰ ਤਾਂ ਲੱਤਾਂ ਟੁੱਟਣ ਲੱਗ ਜਾਂਦੀਆਂ ਜੇ ਚਿੱਟਾ ਲਾਉਂਦੇ ਅੱਗੇ ਤਾਂ।
ਤੇ ਰਾਤ ਨੂੰ ਜਦੋਂ ਲੱਤਾਂ ਟੁੱਟਦੇ ਫਿਰ ਪੀ ਲੈਂਦੇ ਸੀ?
ਹੈਂ?
ਫਿਰ ਪੀ ਲੈਂਦੇ ਸੀ?
ਫੇਰ ਜੇ ਕੋਲੇ ਹੁੰਦਾ ਹੀ ਪੀਣਾ, ਜੇ ਦਾਰੂ ਪੀਂਦੇ ਨਹੀਂ ਸੀ ਅਸੀਂ।
ਅੱਛਾ।
ਵੀ ਜਦੋਂ ਸਾਨੂੰ ਪਤਾ ਸੀਗਾ ਵੀ ਦੋ ਚਾਰ ਹਜ਼ਾਰ ਹੋਰ ਲਾਉਣਾ ਪਊਗਾ।
ਅੱਛਾ।
ਹੂੰ। ਹੈ ਹੈ ਵੀ ਵੀ ਹੈ ਵੀ ਵਿਯੋਗ ਕਰਦਾ ਰਿਹਾ ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਵੀ ਸਿੱਖਾਂ ਦਾ ਮੁੰਡਾ ਉਹ ਲੱਗਿਆ।
ਅੱਛਾ ਅੱਛਾ।
ਠੀਕ ਹੈ।
ਚਲੋ ਕੋਈ ਨੀ, ਉਧਰ ਕਰਦੇ ਆਪਾਂ, ਕੋਈ ਨਹੀਂ। ਅੱਛਾ।
ਨਹੀਂ, ਨਹੀਂ, ਸਹੀ ਗੱਲ ਹੈ।
ਇੱਕ ਮੈਨੂੰ ਐ ਦੱਸੋ ਵੀ ਜਦੋਂ ਤੁਸੀਂ ਚਿੱਟਾ ਪੀਂਦੇ ਸੀ ਤੇ ਰਾਤ ਨੂੰ ਨਸ਼ਾ ਟੁੱਟ ਜਾਂਦਾ ਸੀ ਤੇ ਫੇਰ ਫਿਰ ਦੂਰੇ ਲੱਗ ਜਾਂਦੇ ਸੀ?
ਹਾਂ। ਤੇ ਫੇਰ ਇੱਕ ਦੂਜੇ ਨੂੰ ਫੋਨ ਲਾਉਣਾ ਪੈਂਦਾ ਸੀ, ਭਾਵੇਂ ਇੱਕ ਵੱਜ ਜਾਂਦਾ ਵੀ ਕਿੱਧਰ ਨੂੰ ਚੱਲ ਗਏ।
ਹਾਂ।
ਫਿਰ ਹੱਲ ਤਾਂ ਕਰਨਾ ਹੀ ਪੈਂਦਾ ਸੀ ਕੋਈ ਨਾ
ਨਹੀਂ, ਇਹ ਇੱਕ ਐਵੇਂ ਦੱਸੋ ਵੀ ਜੇ- ਜਿਹੜਾ ਕਹਿੰਦੇ ਚਿੱਟੇ ਵਾਲਾ ਵੀ ਚੋਰੀ ਕਰਦਾ, ਸਮਾਨ ਚੱਕ ਕੇ ਲਿਆਉਂਦਾ, ਘਰ ਦੇ ਭਾਂਡੇ ਵੇਚ ਦਿੰਦਾ, ਇਹ ਗੱਲ ਸੱਚ ਆ?
ਵੀ ਆਪਣਾ ਆਪਦਾ ਘਰ ਖਾਦਾ ਕੋਈ ਬੰਦਾ ਪਿੰਡ ਦੇ ਵਿੱਚ ਉਂਗਲ ਨਹੀਂ ਕਰ ਸਕਦਾ ਵੀ ਇਹਨੇ ਆਹ ਕੰਮ ਕੀਤਾ ਹੋਊਗਾ। ਲਿਹਾਜ਼ ਚੋਰਾਂ ਚੱਕੇ ਜਿੰਨੇ ਜਿਹੜੇ ਲੁੱਚੇ ਲੰਡੇ ਸੁਣ ਕੇ ਸਾਰਿਆਂ ਨਾਲ ਹੀ ਆ।
ਅੱਛਾ।
ਵੀ ਐ ਨਹੀਂ ਆਪਾਂ ਕਹਿੰਦੇ ਕਿ ਠੀਕ ਹੈ, ਬੁੜਿਆਂ ਨਾਲ ਵੀ ਲਿਹਾਜ਼, ਇਹਨਾਂ ਨਾਲ ਇਹਨਾਂ ਨਾਲ ਵੀ ਤਾਸ ਖੇਡ ਕੇ ਜਾਈਦਾ।
ਅੱਛਾ, ਜਾਣੀ ਕਿ ਜਿੰਨਾ ਪੀਤਾ, ਜਾਣੀ ਕਿ ਆਪਦੇ ਪੈਸਿਆਂ ਦਾ ਪੀਤਾ, ਆਪਦੇ ਘਰੋਂ ਪੀਤਾ, ਚੋਰੀ ਚੋਰੀ ਨਹੀਂ ਕਰੀ ਕਿਸੇ?
ਨਹੀਂ, ਕੋਈ ਬੰਦਾ ਕਹਿ ਦੇ ਪਿੰਡ ਦੇ ਵਿੱਚ, ਭਾਵੇਂ ਗੁਰਦੁਆਰੇ ਹੋਕਾ ਦਵਾ ਦੇ।
ਅੱਛਾ। ਇੱਕ ਇਹ ਇਹ ਜੇ- ਜਿਹੜਾ ਚਿੱਟੇ ਵਾਲਾ ਬਦਨਾਮ ਕਿਉਂ ਹੋ ਜਾਂਦਾ ਬਾਹਲਾ?
ਬਈ ਦਾਰੂ ਯਾਰ ਸ਼ਰੇਆਮ ਇੱਥੇ ਰੱਖ ਕੇ ਪੀੜਾ, ਫੀਮ ਖਾਂਦਾ ਹੋਏਗਾ ਜਾਂ ਪੋਸਤ ਖਾਂਦਾ ਹੋਏਗਾ, ਅਗਲਾ ਵੀ ਕਹਿ ਦੂਗਾ ਵੀ ਖਵਾ ਦੇ।
ਹਾਂ।
ਸੁਣ ਕੇ ਜੋ ਸਰੰਜ ਹੱਥ ਚ ਹੁੰਦੀ, ਅਗਲਾ ਕਹੂਗਾ ਮਰੂਗਾ ਇਹ ਯਾਰ।
ਅੱਛਾ।
ਤੇ ਇਹ ਚੱਕਰ ਕਰਕੇ ਉਹ ਆ।
ਨਹੀਂ, ਚਿੱਟੇ ਵਾਲਾ ਦਾ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਆ?
ਨਹੀਂ, ਆਪਣੇ ਤਾਂ ਦੋ ਤਿੰਨ ਤਾਂ ਪੁੱਗੀ ਜਾਂਦੇ ਆ, ਜਿੰਨਾ ਚਿਰ ਮਰਦੇ ਨਹੀਂਗੇ।
ਅੱਛਾ।
ਸਹੀ ਗੱਲ ਆ।
ਜੀ। ਤੇ ਜਿਹੜੇ ਯਾਰ ਦੋਸਤ ਹੈ?
ਯਾਰ ਦੋਸਤ ਥੋੜੇ ਜਿਹੇ ਘੱਟ ਕੇ ਜਦੋਂ ਖੇਡਣ ਨੂੰ ਹਟ ਗਏ।
ਅੱਛਾ। ਪਹਿਲਾਂ ਕਬੱਡੀ ਖੇਡਦੇ ਸੀ?
ਨਹੀਂ, ਕ੍ਰਿਕਟ ਖੇਡਦੇ ਸੀ।
ਕ੍ਰਿਕਟ ਖੇਡਦੇ ਸੀ। ਕੀ ਲੱਗਦਾ ਵੀ ਇਹ ਨਸ਼ਾ ਸਭ ਤੋਂ ਮਾੜਾ ਨਸ਼ਾ?
ਤੇ ਪੂਰਾ ਮਾੜਾ ਨਸ਼ਾ ਹੀ ਇਹ ਤਾਂ।
ਜੀ।
ਅੱਗੇ ਤਾਂ ਵਧੀਆ ਆਉਂਦਾ ਸੀਗਾ, ਜਿਹੜਾ ਪਹਿਲਾਂ ਫੀਮ ਫੂਮ ਦਾ ਸਾਲਟ ਆਉਂਦਾ ਸੀਗਾ ਉਹਦਾ ਚਿੱਟਾ ਸੀਗਾ ਸਹੀ, ਤੇ ਹੁਣ ਕੈਮੀਕਲ ਪੈ ਕੇ ਆਉਂਦਾ ਬਈ, ਠੀਕ ਹੈ।
ਹਾਂ, ਅੱਛਾ, ਅੱਛਾ,
ਜਦੋਂ ਟੀਕਾ ਲਾ ਲਾ ਪਤਾ ਹੀ ਨਹੀਂ ਲੱਗਦਾ ਕਦੋਂ ਕਿੱਥੇ ਰਹਿ ਗਿਆ ਬੰਦਾ।
ਅੱਛਾ।
ਹੂੰ।
ਨਹੀਂ, ਇਹ ਇਹ- ਇਹ ਵੀ ਦੋ ਨੰਬਰ ਦਾ ਆਉਣ ਲੱਗ ਪਿਆ, ਜਿਵੇਂ ਸ਼ਰਾਬ ਵੀ ਦੋ ਨੰਬਰ ਦੀ ਆਉਂਦੀ ਆ, ਅਫੀਮ ਵੀ ਦੋ ਨੰਬਰ ਦੀ ਆਉਂਦੀ ਆ, ਭੁੱਕੜ ਵੀ ਦੋ ਨੰਬਰ ਦਾ ਆਉਂਦਾ, ਇਹ ਚਿੱਟਾ ਵੀ ਦੋ ਨੰਬਰ ਦਾ ਆਉਂਦਾ?
ਕਹਿੰਦੇ ਆ ਵੀ ਕੁੱਕਰ 'ਚ ਬਣਦਾ ਅੱਜ ਕੱਲ੍ਹ ਤਾਂ।
ਚਿੱਟਾ?
ਹੂੰ।
ਅੱਛਾ, ਉਹ ਕਿਸ ਤਰ੍ਹਾਂ ਬਣਦਾ ਮਾੜਾ ਦੱਸ ਦਿਓ।
ਮੈਂ ਕਿਹੜਾ ਕੋਰਸ ਕੀਤਾ ਉਹਦੇ ਤੇ, ਸਹੀ ਗੱਲ ਆ ਵੀ ਆਪਾਂ ਨੂੰ ਜਿਹੜਾ ਕੋ ਆਪਾਂ ਨੂੰ ਦੱਸਿਆ ਪਤਾ ਲੱਗਿਆ ਵੀ ਕਹਿੰਦੇ ਕੁੱਕਰ 'ਚ ਬਣਦਾ ਅੱਜ ਕੱਲ੍ਹ ਤਾਂ।
ਅੱਛਾ, ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਡੁਪਲੀਕੇਟ ਹੈ, ਓਰੀਜਨਲ ਹੈ, ਜਾਂ ਇਹ ਦੋ ਨੰਬਰ ਦਾ, ਜਾਂ ਇਹ ਮਿਲਾਵਟ ਵਾਲਾ?
ਹੂੰ। ਤੇ ਆਪਾਂ ਨੂੰ ਤਾਂ ਵੀ ਅਗਲਾ ਆਵਾਜ਼ ਮਾਰ ਕੇ ਦਿੰਦਾ ਜਿਹਦੇ ਕੋਲੇ ਚੰਗਾ ਹੁੰਦਾ ਸੀਗਾ।
ਅੱਛਾ, ਨਹੀਂ ਤੁ- ਤੁਹਾਨੂੰ ਤਾਂ ਪਤਾ ਲੱਗ ਜਾਂਦਾ ਜੇ ਪੀਂਦੇ ਤੁਸੀਂ।
ਸਹੀ ਗੱਲ ਹੈ। ਨਹੀਂ ਨਹੀਂ, ਤੇ ਜਦੋਂ ਗਲੀ 'ਚ ਵੜ ਜਾਂਦੇ ਅਗਲਾ ਆਵਾਜ਼ ਮਾਰ ਕੇ ਦਿੰਦਾ ਹੀ ਸਾਡੇ ਕੋਲੇ ਚੰਗਾ, ਉਹਨਾਂ ਨੂੰ ਪਤਾ ਹੀ ਦਸ ਪੰਦਰਾਂ ਹਜ਼ਾਰ ਰੁਪਈਆ ਵਟਾਉਣ ਆਏ ਆ।
ਅੱਛਾ, ਅਲੱਗ-ਅਲੱਗ ਤੁਹਾਡੇ ਕੋਲੇ ਗ- ਲੱਗੇ ਹੁੰਦੇ ਆ ਵੀ ਜਿਵੇਂ ਉਹ ਚਿੱਟਾ ਜਿਹੜਾ ਵੇਚਣ ਆਉਂਦਾ ਉਹਦੇ ਕੋਲੇ ਵਪਾਰੀ ਲੱਗੇ ਹੁੰਦੇ ਤੁਹਾਡੇ ਕੋਲੇ ਵੀ ਤੂੰ ਮੈਥੋਂ ਲਈ, ਤੂੰ ਇਹ ਤੋਂ ਨਾ ਲਈ, ਮੈਥੋਂ ਲੈ, ਮੇਰੇ ਕੋਲ ਮਾਲ ਵਧੀਆ।
ਹੂੰ। ਮੈਨੂੰ ਪ- ਹੁਣ ਬਈ ਕੱਲ੍ਹ ਨੂੰ ਐਂ ਤਾਂ ਨਾ ਹੋ ਜੇ, ਵਿਕੀ ਤਾਂ ਸਾਡੇ ਪਿੰਡ ਵੀ ਜਾਂਦਾ ਸੀਗਾ, ਠੀਕ ਹੈ, ਆਸੇ ਪਾਸੇ ਵੀ ਵਿਕੀ ਜਾਂਦਾ ਹਰੇ ਕਿਤੇ, ਜੇ ਮਿਲਦਾ ਤਾਂ ਫੇਰ ਹੀ ਲਾਉਂਦੇ ਆ, ਊਂ ਤਾਂ ਲਾਉਂਦਾ ਹੀ ਨਹੀਂ ਕੋਈ, ਕਿਹਨੂੰ ਸ਼ੌਂਕ ਆ।
ਹਾਂ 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 ਹਾਂ। ਅੱਛਾ, ਫਿਰ ਹੁਣ ਤੁਸੀਂ ਛੱਡ ਗਏ ਆ?
ਹੂੰ। ਹਾਂ, ਸੱਤ ਮਹੀਨੇ ਹੋ ਗਏ ਟੱਚ ਵੀ ਨਹੀਂ ਕੀਤਾ ਗਾ।
ਟੱਚ ਨਹੀਂ ਕੀਤਾ। ਆਮ ਤੌਰ ਤੇ ਕਹਿੰਦੇ ਵੀ ਜਿਹੜਾ ਚਿੱਟਾ ਲਾਉਣ ਲੱਗ ਜੇ ਤਾਂ ਉਹਨੂੰ ਛੱਡਣਾ ਬਹੁਤ ਔਖਾ, ਫਿਰ ਤੁਸੀਂ ਛੱਡ ਕਿਵੇਂ ਗੱਡੀ ਛੇਤੀ?
ਤੇ ਉਦੋਂ ਬਾਅਦ ਫੀਮ ਖਾਣ ਲੱਗ ਗਿਆ, ਮਹੀਨਾ ਡੂਢ ਮਹੀਨਾ ਉਹ ਖਾਧੀ, ਮੁੜ ਕੇ ਪੋਸਤ ਤੇ ਹੋ ਗਏ, ਤੇ ਉਦੋਂ ਬਾਅਦ ਦਾਰੂ ਤੇ ਆ।
ਅੱਛਾ ਜੀ। ਉਹ ਜਦੋਂ ਲਾਉਂਦੇ ਸੀ ਘਰਦਿਆਂ ਨੂੰ ਪਤਾ ਸੀ, ਤੁਹਾਡੀ ਘਰ ਵਾਲੀ ਨੂੰ ਵੀ ਪਤਾ ਸੀ, ਤੁਹਾਡੇ ਮਾਪਿਆਂ ਨੂੰ ਵੀ ਪਤਾ ਸੀ ਵੀ ਇਹ ਚਿੱਟਾ ਲਾਉਂਦਾ?
ਹਾਂ ਹਾਂ, ਇਹ ਗੱਲ ਦਾ ਪਤਾ ਸੀਗਾ।
ਪਤਾ ਸੀ, ਰਿਸ਼ਤੇਦਾਰਾਂ ਨੂੰ ਵੀ ਪਤਾ ਸੀ।
ਹੂੰ। ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਹ- ਪਤਾ ਸੀਗਾ ਵੀ ਐਵੇਂ ਆਪਾਂ ਗੱਪ ਮਾਰੀ ਅੱਗੇ।
ਅੱਛਾ ਜੀ।
ਹੂੰ।
ਫਿਰ ਜਦੋਂ ਘਟਾਉਂਦੇ ਕਿਵੇਂ, ਕਿਸ ਤਰ੍ਹਾਂ ਘਟਾਇਆ? ਜੇ ਕੋਈ ਹੋਰ ਘਟਾਉਣਾ ਚਾਹੁੰਦਾ, ਤੁਹਾਡੀ ਵੀਡੀਓ ਵੇਖੂਗਾ ਬੰਦਾ, ਉਹ ਵੀ ਕਈ ਮੁੰਡੇ ਲੱਗ ਜਾਂਦੇ ਨੌਜਵਾਨ, ਚਲੋ ਮਾੜੀ ਸੰਗਤ 'ਚ ਪੈ ਜਾਂਦਾ, ਪੈਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਕਈ ਵਾਰ ਹਵਾ ਹੀ ਇਹੋ ਜਿਹੀ ਵਗਦੀ ਹੈ, ਕਿਉਂਕਿ ਨਾਲ ਦੇ ਸਾਥੀ ਕਹਿੰਦੇ ਆ ਲਾਉਂਦੇ ਕਿ ਲੱਗਦਾ ਕਿਵੇਂ ਜਦੋਂ ਕਹਿੰਦੇ ਵੀ ਮਾੜੇ ਮਾੜਾ ਕਿਵੇਂ, ਉਹ ਦੱਸੋ ਮਾੜਾ ਜਿਹਾ ਤੁਹਾਨੂੰ ਕਿਵੇਂ ਲੱਗਦਾ ਬੰਦਾ ਲਾਉਣ ਕਿਵੇਂ ਲੱਗਦਾ, ਹੌਲੀ ਹੌਲੀ ਜਿਵੇਂ ਚਾਟ ਤੇ ਕਿਵੇਂ ਲੱਗਦਾ ਬੰਦਾ?
ਕਿਵੇਂ ਜੀ? ਲਓ, ਚਲੋ ਇੱਕ ਅੱਧੇ ਨਾਲ ਲਿਹਾਜ਼ ਹੁੰਦੀ ਹੈ, ਸੁਣ ਕੇ ਅਗਲਾ ਕਹਿੰਦਾ ਅੱਜ ਵੇਖ ਲੈ ਭਚੱਕਾ, ਸੁਣ ਗਿਆ।
ਹਾਂ
ਤੇ ਇੱਕ ਵਾਰੀ ਵੇਖ ਲੈ, ਚੱਲ ਪੰਜਾਂ ਚਾਰਾਂ ਦਿਨਾਂ ਬਾਅਦ ਅਗਲੇ ਦਾ ਫੇਰ ਜੀ ਕਰਦਾ, ਤੇ ਮੁੜ ਕੇ ਦੂਜੇ ਤੀਜੇ ਦਿਨ ਕਰਨ ਲੱਗ ਜਾਂਦਾ, ਤੇ ਮੁੜ ਕੇ ਗਿੱਜ ਜਾਂਦਾ ਅਗਲਾ।
ਹਾਂ ਹਾਂ ਜੀ। ਪਹਿਲਾਂ ਫਿਰ ਉਹਨੂੰ ਜਦੋਂ ਲਾਉਂਦੇ ਚਾਟ ਤੇ ਉਹਨੂੰ ਫਰੀ ਲਵਾਉਂਦੇ ਤੇ ਉਹ ਤੋਂ ਪੈਸੇ ਲੈਂਦੇ ਆ?
ਤੇ ਆਪਾਂ ਕਿਹੜਾ ਕਿਸੇ ਤੋਂ ਲੈ ਕੇ ਖਾਧਾ ਆ, ਆਪਾਂ ਆਪਦੇ ਘਰੋਂ ਲਾਏ ਆ, ਸਿੱਧੀ ਗੱਲ ਆ।
ਨਹੀਂ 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 ਨਹੀਂ, ਜਦ ਜਦੋਂ ਕਿਸੇ ਨੂੰ ਮੁੰਡੇ ਨੂੰ ਲੱਗਦਾ, ਤੁਹਾਡੇ ਨਾਲ ਕੋਈ ਬੰਦਾ ਲੱਗ ਗਿਆ, ਤੁਹਾਡੇ ਨਾਲ ਮੁੰਡਾ ਚਲਿਆ ਗਿਆ, ਤੂੰ ਉਹਨੂੰ ਕਹੇਗਾ ਮਾੜਾ ਲਾ ਕੇ ਵੇਖ ਬਹੁਤ ਵਧੀਆ ਚੀਜ਼ ਆ, ਫਿਰ ਉਦੋਂ ਤੂੰ ਪੈਸੇ ਲਏਗਾ ਤੇ ਜਾਂ ਉਹਨੂੰ ਕਹੇਗਾ ਫਰੀ ਲਾ ਲਾ ਕੁਛ?
ਆਪਣੇ ਕੋਲੇ ਤਾਂ ਪੰਦਰਾਂ ਪੰਦਰਾਂ ਜਾਣੇ ਜਾ ਵੜਦੇ ਸੀਗੇ, ਆਪਾਂ ਨੀ ਕਿਸੇ ਤੋਂ ਰੁਪਈਆ ਲੈ ਗਿਆ।
ਅੱਛਾ, ਫਰੀ ਚੱਲਦਾ ਸੀ।
ਹੂੰ।
ਕੀ ਲੱਗਦਾ ਹੁਣ ਜੇ ਤੁਸੀਂ ਕਹਿੰਦੇ ਵੀ ਮੈਂ ਕਿੰਨੇ ਕਿੰਨੇ ਲੱਖ ਦਾ ਦੱਸਿਆ ਤੁਸੀਂ ਪੀ ਕੇ?
ਅਸੀਂ ਵੀ ਤਿੰਨ ਚਾਰ ਤਿੰਨ ਜਣੇ ਕਰੋੜਾਂ ਦੇ ਹਿਸਾਬ ਨਾਲ ਹੀ ਪੀ ਗਏ।
ਕਰੋੜਾਂ ਰੁਪਈਆਂ ਦਾ। ਜੇ ਅੱਜ ਹਿਸਾਬ ਦੀ ਗੱਲ ਕਰੀਏ ਕਰੋੜਾਂ ਰੁਪਈਆ, ਅੱਜ ਸੋਚਿਆ ਕਦੇ ਵੀ ਜੇ ਮੈਂ ਚਿੱਟਾ ਨਾ ਲਾਉਂਦਾ ਜੇ ਅੱਜ ਮੈਂ ਕਰੋੜਾਂ ਦਾ ਮਾਲਕ ਹੋਣਾ ਸੀ?
ਉਦੋਂ ਬਾਅਦ ਇੱਕ ਗੱਲ ਹੋਰ ਸੁਣ ਲਓ, ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਨਾੜਾਂ ਬਲੋਕ ਸੀਗੀਆਂ, ਡਾਕਟਰ ਕਹਿੰਦੇ ਵੀ ਖਤਮ ਹੋਊਗਾ ਇਹ, ਮੈਨੂੰ ਕੋਈ ਚੱਲ ਪ੍ਰੋਬਲਮ ਆ ਗਈ, ਉਹਨਾਂ ਨੇ ਮੇਰੇ ਧੌਣ 'ਚ ਟੀਕਾ ਲਾਇਆ ਅਖੀਰ 'ਤੇ, ਸੁਣ ਕੇ ਉਹਨਾਂ ਨੂੰ ਨਾੜ ਹੀ ਨਹੀਂ ਲੱਭੀ ਗੀ, ਠੀਕ ਹੈ।
ਹੂੰ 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 ਹੂੰ।
ਉਦੋਂ ਵੀ ਮਰ ਕੇ ਬਚੇ ਆ, ਠੀਕ ਹੈ, ਭੈਣ ਚੋ ਫੇਰ ਨਹੀਂ ਤਿੰਨ ਸਾਲ ਛੱਡਿਆ ਗਿਆ ਗਾ।
ਅੱਛਾ ਜੀ।
ਹੂੰ।
ਨਹੀਂ, ਜਿਹੜਾ ਤੁਸੀਂ ਟੀਕਾ ਲਾਉਂਦੇ ਆ, ਇੱਕ ਤਾਂ ਤੁਸੀਂ ਪੰਨੀ ਤੇ ਪੀਂਦੇ ਆ ਹਨਾ, ਇੱਕ ਫਿਰ ਟੀਕਾ ਕਿਉਂ ਲਾਉਣ ਲੱਗਦਾ, ਪੰਨੀ ਤੇ ਕਿਉਂ ਨਹੀਂ ਪੀਂਦੇ?
ਪਰ ਟੀਕਾ ਨਜ਼ਾਰਾ ਹੀ ਉਹ ਦਿੰਦਾ ਸੁਣ ਕੇ, ਉਹ ਸਕਿੰਟ 'ਚ ਦੱਸ ਦਿੰਦਾ, ਉਹ ਪੰਜਾਂ ਚਾਰਾਂ ਮਿੰਟਾਂ ਬਾਅਦ ਦੱਸਦੀ ਹੈ।
ਅੱਛਾ।
ਹੂੰ।
ਜ- ਜ- ਜਿਹੜਾ ਪੰਨੀ ਵਾਲਾ ਫਿਰ ਉਹ ਕੰਮ ਨਹੀਂ ਕਰਦਾ ਤਾਂ ਕਰਕੇ ਵੀ
ਨਸ਼ਾ ਤਾਂ ਦਿੰਦਾ ਉਹ ਵੀ, ਉਹ ਪੰਜਾਂ ਚਾਰਾਂ ਮਿੰਟਾਂ ਬਾਅਦ ਦਿੰਦਾ ਤੇ ਉਹ ਨਾਲ ਦੀ ਨਾਲ ਹੀ ਦੱਸ ਦਿੰਦਾ ਵੀ ਚੰਦ ਤੇ ਮੀਟਿੰਗ ਲੱਗ ਗਈ ਆ ਹੁਣ ਤਾਂ ਤੇਰੀ।
ਅੱਛਾ।
ਹਾਂ।
ਇੱਕ ਇੱਕ ਜਿਹੜਾ ਨਸ਼ਾ ਜਿਵੇਂ ਆਪਣਾ ਫੀਮ ਆ, ਭੁੱਕੜਾ, ਕਹਿੰਦੇ ਵੀ ਮੁੰਡੇ ਅੱਜ ਕੱਲ੍ਹ ਦੇ ਬਜ਼ੁਰਗ ਵੀ ਕਹਿ ਰਹੇ ਆ ਵੀ ਇਹ ਠੇਕੇ ਖੁੱਲ੍ਹਣੇ ਚਾਹੀਦੇ ਪੰਜਾਬ ਦੇ ਵਿੱਚ, ਕੀ ਤੁਸੀਂ ਵੀ ਮੰਗ ਕਰਦੇ ਹੋ ਇਹ ਚੀਜ਼ ਦੀ?
ਮੈਂ ਨਾ ਕਹਿੰਦਾ ਵੀ ਪਿੰਡ ਪਿੰਡ ਖੁੱਲ੍ਹਣੇ ਚਾਹੀਦੇ ਇਹ ਚੀਜ਼ ਵੀ ਅਗਲਾ ਖਾ ਕੇ ਤੜਕੇ ਦੋ ਚਮਚੇ ਕੰਮ ਤੇ ਤਾਂ ਜਾਊਗਾ।
ਜੀ। ਤੇ ਨਹੀਂ, ਚ- ਚਿੱਟੇ ਵਾਲਾ ਕੰਮ ਨਹੀਂ ਕਰਦਾ?
ਨਹੀਂ ਨਹੀਂ, ਚਿੱਟੇ ਵਾਲੇ ਕੰਮ ਜਾਣਾ ਪੈਂਦਾ ਮਜਬੂਰੀ ਦੇ ਵਿੱਚ ਹੁਣ ਉਹਨਾਂ ਨੂੰ।
ਅੱਛਾ।
ਜੇ ਕੋਈ ਦਿਹਾੜੀ ਜਾਂਦਾ, ਕਈ ਬੰਦੇ ਇਹੋ ਜਿਹੇ ਆ ਸਾਡੇ ਪਿੰਡ ਦੇ ਵਿੱਚ, ਜੇ ਦਿਹਾੜੀ ਜਾਂਦਾ ਪਹਿਲਾਂ ਅਗਲੇ ਨੂੰ ਕਹਿੰਦੇ ਵੀ ਅੱਧੇ ਪੈਸੇ ਦੇ, ਅਸੀਂ ਤਾਂ ਫੇਰ ਆਵਾਂਗੇ।
ਅੱਛਾ, ਫਿਰ ਇਹ ਤਾਂ ਨਹੀਂ ਉਹ ਅੱਧੇ ਪੈਸੇ ਦੇ ਦੇ ਤੇ ਮੁੜ ਕੇ ਜਾ ਵੀ ਨਾ ਚਿੱਟਾ ਲਾ ਕੇ?
ਨਹੀਂ ਨਹੀਂ, ਕੰਮ ਤੇ ਜਾਂਦੇ ਆ ਅਗਲੇ ਦੇ।
ਅੱਛਾ।
ਵੀ ਦੋ ਜਣੇ ਜਾ ਵੜੇ, ਠੀਕ ਆ, ਵੀ ਅੱਧੇ ਮੇਰੇ ਦੇ ਦੇ, ਅੱਧੇ ਇਹਦੇ ਦੇ ਦੇ, ਇੱਕ ਜਣਾ ਇੱਥੇ ਰਹਿੰਦੇ ਆ, ਵੀ ਇੱਕ ਦਿਹਾੜੀ ਦੇ ਪੈਸੇ ਹੀ ਗਏ ਆ, ਵੀ ਇੱਕ ਦੇ ਰਹਿੰਦੇ ਆ ਦੋਵਾਂ ਚੋਂ।
ਅੱਛਾ।
ਵੀ ਇੱਕ ਜਣਾ ਉੱਥੇ ਰਹਿ ਪੈਂਦਾ, ਇੱਕ ਜਣਾ ਲਿਆਉਂਦਾ ਆਪਦਾ।
ਜੇ ਇੱਕ ਪਾਸੇ ਫੀਮ ਵਾਲੇ ਬੰਦੇ ਨੂੰ ਜੋੜਦੇ, ਦੂਜੇ ਪਾਸੇ ਚਿੱਟੇ ਵਾਲੇ ਨੂੰ ਜੋੜਦੇ, ਕਿਹੜਾ ਕੰਮ ਵੱਧ ਕਰੂਗਾ?
ਹੁਣ ਫੀਮ ਵਾਲਾ ਹੀ ਕਰੂਗਾ ਵੱਧ ਤਾਂ।
ਅੱਛਾ।
ਉਹਦਾ ਖੂਨ ਵੀ ਵਧਾਉਂਦੀ ਹੈ।
ਅੱਛਾ।
ਹੂੰ।
ਜਾਣੀ ਕਿ ਅਹ, ਚਿੱਟੇ ਵਾਲਾ ਬੰਦਾ ਕੰਮ ਨਹੀਂ ਕਰਦਾ?
ਨਹੀਂ ਨਹੀਂ, ਕੰਮ ਤਾਂ ਕਰੀ ਜਾਂਦੇ ਆ ਚਿੱਟੇ।
ਜਾਣੀ ਕਿ ਘੱਟ ਕਰੂਗਾ।
ਹੂੰ ਹੂੰ।
ਜੀ। ਉਹਦੀ ਉਮਰ ਦੀ ਵੀ ਕੋਈ ਘ- ਪੈਂਦਾ ਫਰਕ ਵੀ ਉਹ ਜਿਵੇਂ ਕਹਿੰਦੇ ਚਿੱਟੇ ਵਾਲੇ ਦੀ ਉਮਰ ਥੋੜੀ ਹੁੰਦੀ ਆ?
ਵੀ ਲੋਕੀ ਤਾਂ ਕਹੀ ਜਾਂਦੇ ਆ, ਅਸੀਂ ਤਾਂ ਦਸ ਗਿਆਰਾਂ ਸਾਲ ਹੋ ਗਏ ਜਮੀ ਜਾਂਦੇ ਆ ਕਿਰਾਂ ਤਾਂ।
ਅੱਛਾ।
ਹੂੰ। ਨਾਲ ਦੇ ਮਰ ਮੁਰ ਬਹੁਤ ਗਏ ਹੂੰ।
ਅੱਛਾ, ਕਿ ਕਿਤੇ ਮਨ 'ਚ ਤੁਹਾਡੇ ਵੀ ਆਇਆ ਵੀ ਜੇ ਆਪਾਂ ਨਾ ਛੱਡੇ ਤਾਂ ਆਪਾਂ ਵੀ ਮਰ ਜਾਂਗੇ?
ਤੇ ਕਈ ਰਾਤ ਨੂੰ ਕਈ ਵਾਰੀ ਜੇ ਨਹੀਂ ਵੀ ਮਿਲਦਾ ਸੀ, ਪੱਖੇ ਕੰਨੀ ਨੂੰ ਨਿਗਾਹ ਰਹਿੰਦੀ ਸੀ ਵੀ ਰਾਤ ਨੂੰ ਫਾਹਾ ਨਾ ਲੈਣਾ ਪੈ ਜੇ ਕਿਤੇ।
ਅੱਛਾ।
ਇਹੋ ਜਿਹਾ ਕੰਮ ਵੀ ਹੁੰਦਾ ਰਿਹਾ।
ਹਾਲਾਤ ਬਣ ਗਏ ਸੀ ਇਹੋ ਜਿਹੇ?
ਹਾਂ, ਬਹੁਤ ਵਾਰੀ ਬਣੇ ਆ। ਕਈ ਵਾਰੀ ਨਹੀਂ ਪੈਸੇ ਮਿਲਦੇ ਸੀਗੇ।
ਅੱਛਾ।
ਵੀ ਰਾਤ ਦਿਨੇ ਤਾਂ ਚੱਲ ਐਂ ਤੁਰੇ ਫਿਰਨਾ ਕੱਢ ਲਈਦਾ ਸੀਗਾ ਵੀ ਚੱਲ ਇੱਧਰ ਨੂੰ ਜਾ ਵੜ ਕੇ ਇੱਧਰ ਨੂੰ ਜਾ ਵੜ ਕੇ ਤੋਂ ਪੈਸੇ ਮਿਲ ਜਾਣ, ਠੀਕ ਹੈ ਤੇ ਉਦੋਂ ਬਾਅਦ ਜੋ ਰਾਤ ਨੂੰ ਫਿਰ ਕੱਲਾ ਪੱਖਾ ਹੀ ਦਿੰਦਾ ਸੀਗਾ ਸਾਰੀ ਰਾਤ, ਅੱਖ ਤਾਂ ਲੱਗਦੀ ਨਹੀਂ ਸੀਗੀ ਵੀ ਇਹਨੂੰ ਪਾਗੇ ਸਾਫ ਆ ਕੇ ਰਾਂ ਤਾਂ।
ਜੀ। ਅੱਛਾ। ਨਹੀਂ, ਚਿ- ਚਿੱਟੇ ਵਾਲਾ ਕਹਿੰਦੇ ਘਰ ਦਾ ਸਮਾਨ ਵੀ ਤਕਾਉਂਦਾ ਰਹਿੰਦਾ, ਵੀ ਸ਼ਾਇਦ ਘਰ ਦੇ ਪਾਸੇ ਹੋਣ ਜਾਂ ਆਂਢੀਆਂ ਗੁਆਂਢੀਆਂ ਦਾ ਸਮਾਨ ਵੀ ਤਕਾਉਂਦੇ ਰਹਿੰਦੇ ਆ, ਅੱਜ ਚੱਕ ਕੇ ਇਹਨਾਂ ਦਾ ਸਮਾਨ ਵੇਚ ਕੇ ਤਾਂ ਆਪਣਾ ਚਿੱਟਾ ਆ ਜਾਊਗਾ। ਕੋਈ ਇਹੋ ਜਿਹੇ ਹਾਲਾਤ ਬਣ ਜਾਂਦੇ ਆ?
ਨਹੀਂ ਨਹੀਂ, ਆਪਣੇ ਨਾਲ ਤਾਂ ਨਹੀਂ ਬਣੇਗੇ ਕਦੇ ਵੀ, ਇਹੋ ਜਿਹਾ ਕੰਮ ਹੀ ਨਹੀਂ ਕੀਤਾ ਯਾਰ ਵੀ ਰਾਤ ਨੂੰ ਜੇ ਤੋੜ ਹੀ ਚੱਲਦੀ ਤੇ ਕਿ ਆਪਦੇ ਭਾਂਡੇ ਹੀ ਵੇਚ ਸਕਦੇ ਘਰੋਂ।
ਅੱਛਾ। ਨਹੀਂ, ਉਹ ਵੇਚ ਦਿੰਦੇ ਚਿੱਟੇ ਵਾਲੇ, ਕਹਿੰਦੇ ਵੀ ਸਮਾਨ ਚੱਕ ਕੇ ਘਰ ਦਾ ਵੇਚ ਦਿੰਦੇ ਆ।
ਉਹ ਉਹ ਵਾਲੇ ਬਲਟੂੰਗਾ ਚੱਕੀ ਫਿਰਦੇ ਆ, ਚਿੱਟੇ ਵਾਲਿਆਂ ਦੀ ਤਾਂ ਗੱਲ ਛੱਡ ਤੂੰ।
ਅੱਛਾ।
ਵੀ ਉਹ ਬਲਟੂੰਗਾ ਚੱਕੀ ਫਿਰਦੇ ਆ।
ਅੱਛਾ।
ਇੱਥੇ ਸਾਡੇ ਪਿੰਡ ਦੇ ਵਿੱਚ, ਬਾਹਰ ਦੀ ਗੱਲ ਤਾਂ ਨਹੀਂ ਮੈਂ ਕਹਿੰਦਾ ਹੈਗਾ।
ਅੱਛਾ।
ਸੁਣ ਗਿਆ ਵੀ ਚਿੱਟੇ ਵਾਲਿਆਂ ਦੇ ਸਾਡੇ ਘਾੜਾ ਵੀ ਨਾਲੇ ਕਬਾੜਾ ਵੀ ਚੜਾ ਗਿਆ ਬੰਦਾ ਅੱਜ ਕੋਈ।
ਤੁਹਾਡਾ ਕਿਵੇਂ?
ਵੀ ਦਾਰੂ ਪੀਣੀ ਆ ਤੇ ਕਬਾੜਾ ਲੈ ਲਓ ਮੇਰੇ ਤੋਂ ਤਿੰਨ ਸੌ ਦਾ ਲੈ।
ਅੱਛਾ।
ਇਹੋ ਜਿਹਾ ਬੰਦਾ ਵੀ ਆਇਆ ਇੱਥੇ ਅੱਜ ਲੈ।
ਜਾਣੀ ਕਿ ਐਡੇ ਮਾੜੇ ਹਾਲਾਤ ਹੋ ਗਏ ਪੰਜਾਬ ਦੇ ਸਾਡੇ।
ਨਹੀਂ ਨਹੀਂ, ਤੇ ਹ- ਹਾਂ ਤੇ ਹਾਲਾਤ ਹਾਂ, ਹਾਲਾਤ ਖਰਾਬ ਹੀ ਹੋਈ ਜਾਂਦੇ ਆ ਹੂੰ।
ਪੰਜਾਬ ਦੇ ਇਹੋ ਜਿਹੇ ਹਾਲਾਤ ਮਾੜੇ। ਜੀ। ਜਾਣੀ ਕਿ ਅਹ, ਇਹ ਜਦੋਂ ਜਦੋਂ ਨਸ਼ੇ ਦੀ ਤੋੜ ਲੱਗਦੀ ਆ ਬੰਦੇ ਨੂੰ ਐਂ ਲੱਗਦਾ ਵੀ ਮੈਂ ਕੁਛ ਨਾ ਕੁਛ ਚੱਕ ਕੇ ਵੇਚਾਂ, ਜਿਹੜੀ ਮੇਰੀ ਆਦੇ ਨਸ਼ੇ ਦੀ ਆ ਉਹ ਮੇਰੀ ਪੂਰਤੀ ਹੋ ਜੀ।
ਹਾਂ ਹਾਂ, ਇਹ ਇੱਕ ਚੱਕਰ ਹੈਗਾ।
ਹੂੰ। ਨਸ਼ੇ ਦੀ ਪੂਰਤੀ ਕਰਨ ਖਾਤਰ ਉਹਨੂੰ ਕੁਛ ਵੀ ਵੇਚਣਾ ਪਵੇ ਵੇਚ ਸਕਦਾ।
ਜਿਵੇਂ ਵੀ ਕਬਾੜਾ ਲੈ ਕੇ ਆ ਗਿਆ ਸੀ ਯਾਰ ਅੱਜ ਬੰਦਾ, ਸੁਣ ਗਿਆ, ਤੇ ਉਹਦੀ ਹੁਣ ਕੋਈ ਲੋੜ ਸੀ, ਉਹਨੂੰ ਤੋੜ ਸੀ, ਤੰਗ ਹੀ ਆਇਆ।
ਜੀ।
ਜਿਵੇਂ ਅਹ, ਚਿੱਟੇ ਵਾਲਾ ਬੰਦਾ ਛੇਤੀ ਕਿਸੇ ਨਾਲ ਲੜਦਾ ਤਾਂ ਨਹੀਂ ਗਾ, ਤੇ ਲੜਦਾ ਜਦੋਂ ਚਿੱਟਾ ਖਾਦਾ ਹੋਵੇ?
ਕਈ ਵਾਰੀ ਕਿਸੇ ਤੇ ਇੱਕ ਵੀ ਜਾਈਦਾ ਬੰਦੇ ਤੇ।
ਅੱਛਾ।
ਖਿੱਚ ਚੜਨ ਲਾਂਦਾ ਜੇ ਜ਼ਿਆਦਾ ਲੱਗਿਆ ਹੋਵੇ ਤਾਂ।
ਜੀ। ਜਦੋਂ ਤੁਸੀਂ ਅਹ, ਘਰੇ ਚਿੱਟਾ ਲਾਉਂਦੇ ਸੀ ਹਨਾ, ਪਰਿਵਾਰ ਦੇ ਵਿੱਚ ਤੁਹਾਡੇ ਬੱਚੇ ਕਿੰਨੇ ਬੱਚੇ ਤੁਹਾਡੇ?
ਇੱਕ ਬੱਚਾ ਹੀ ਆ।
ਇੱਕ ਬੱਚਾ, ਕਦੇ ਸੋਚਿਆ ਨਹੀਂ ਵੀ ਮੈਂ ਚਿੱਟਾ ਲਾਉਣ ਲੱਗ ਪਿਆ ਵੀ ਮੇਰੇ ਪਿੱਛੇ ਬੱਚਿਆਂ ਦਾ ਕੀ ਬਣੂਗਾ, ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਇਹਨਾਂ ਨੂੰ ਕੌਣ ਸਾਂਭੂਗਾ, ਇਹਨਾਂ ਦਾ ਪਾਲ ਪੋਸ਼ਣ ਕੌਣ ਕਰੂਗਾ? ਕਦੇ ਮਨ ਦੇ ਵਿੱਚ ਇਦਾਂ ਦਾ ਨਹੀਂ ਆਇਆ?
ਜੇ ਸੋਚਿਆ ਹੁੰਦਾ ਹਾਲਾਤ ਹੀ ਨਹੀਂ ਹੋਣੇ ਸੀਗੇ।
ਅੱਛਾ।
ਹੂੰ।
ਜਾਣੀ ਕਿ ਜਦੋਂ ਨਸ਼ਾ ਕਰਦਾ ਬੰਦਾ ਉਦੋਂ ਸੋਚਦਾ ਨਹੀਂਗਾ ਬਸ।
ਉਦੋਂ ਤਾਂ ਬਸ ਉਹਨੂੰ ਇੱਕ ਜਿਵੇਂ ਅਰਜਨ ਨੂੰ ਮੱਛੀ ਦੀ ਅੱਖ ਨਹੀਂ ਦਿੰਦੀ ਸੀ, ਉਹਨੂੰ ਤਾਂ ਇੱਕ ਘਰ ਹੀ ਦਿਸੀ ਜਾਂਦਾ ਹੁੰਦਾ ਵੀ ਉਹਦੇ ਚੱਲ ਗਏ ਕਿਰਾਂ ਦਾ ਤੜਕੇ ਉੱਠਣ ਲੱਗਿਆ।
ਹਾਂ। ਅੱਛਾ।
ਹੂੰ।
ਉਹ ਘਰ ਕਿਹਦਾ ਦਿੰਦਾ ਹੁੰਦਾ ਫਿਰ ਉਦੋਂ?
ਤੇ ਜਿਹੜਾ ਚਿੱਟਾ ਵੇਚਦਾ।
ਅੱਛਾ।
ਵੀ ਉਹਦਾ ਦਿਹੀ ਜਾਂਦਾ ਹੁੰਦਾ ਉਦੋਂ ਤਾਂ, ਜੇਬ 'ਚ ਪੈਸੇ ਹੋਣ ਤੇ ਤੜਕੇ ਉੱਠ ਗਏ ਤੇ ਲੱਗ ਗਏ ਫੋਨ ਤੇ ਚੱਲ ਗਏ ਬਈ।
ਅੱਛਾ। ਉਦੋਂ ਤਾਂ ਕਹਿੰਦੇ, ਮੈਂ ਇੱਕ ਵੀ ਇਹ ਵੀ ਗੱਲ ਸੁਣਿਆ, ਕਹਿੰਦੇ ਜੇ ਸਾਈਕਲ 'ਚ ਹਵਾ ਵੀ ਨਾ ਹੋਵੇ ਸਾਈਕਲ ਵੀ ਕਹਿੰਦੇ ਡਾਕ ਵਾਂਗੂ ਜਾਂਦਾ ਉਦੋਂ ਚਿੱਟੇ ਵਾਲੇ ਨੂੰ, ਪਿੱਛੇ ਦੀ ਮਿਲ ਜੇ ਪਾਸੇ ਹਟ ਜਾ। ਗੱਲ ਸੱਚੀ ਹੈ?
ਬਈ ਤੈਨੂੰ ਮੈਂ ਸੱਤ ਮਹੀਨਿਆਂ ਤੋਂ ਪਹਿਲਾਂ ਦੀ ਗੱਲ ਦੱਸਦਾ, ਠੀਕ ਹੈ। ਸਾਢੇ ਗਿਆਰਾਂ ਵਜੇ ਕਿਸੇ ਨੇ ਮੈਨੂੰ ਫੋਨ ਲਾ ਲਿਆ, ਕਹਿੰਦਾ ਮੈਨੂੰ ਤੋੜ ਆ, ਸਾਡਾ ਘਰ ਗੁਰੂ ਬਠਾਲੇ ਰਾਹ ਤੇ ਆ।
ਹੂੰ
ਤੇ ਉਹ ਬੰਦਾ ਜੈਤੋ ਦਾ ਸੀ, ਉਹਨੇ ਕਿਸੇ ਦਾ ਰਿਕਸ਼ਾ ਦੀ ਉਹ ਰਿਕਸ਼ੇ ਦਾ ਜਿੰਦਾ ਖੋਲ ਕੇ ਲੈ ਕੇ ਕਹਿੰਦਾ, ਮੈਂ ਤੁਰ ਕੇ ਗਿਆ ਅੱਧੀ ਵਾਟ ਉਹਦੇ ਤੱਕ ਵੀ ਉਹਨੂੰ ਲੋੜ ਸੀਗੀ, ਮੈਂ ਜਾ ਵੜਿਆ।
ਹੂੰ ਹੂੰ
ਚੱਲ ਠੀਕ ਹੈ, ਵੀ ਇਹੋ ਜਿਹੇ ਹਾਲਾਤ ਵੀ ਹੋ ਜਾਂਦੇ ਬੰਦੇ ਦੇ, ਕੀ ਪਤਾ ਜਦੋਂ ਪੈਸੇ ਜੇਬ 'ਚ ਆ ਤੇ ਤੋੜ 'ਚ ਆ ਤੇ ਕਿੱਧਰ ਨੂੰ ਜਾ ਵੜ ਗਏ।
ਅੱਛਾ ਜੀ। ਜਦੋਂ ਰਾਤ ਨੂੰ ਤੋੜ ਲੱਗਦੀ ਹੈ, ਜਿਹੜੇ ਤੁਹਾਡੇ ਨਾਲ ਦੇ ਖਾਣ ਵਾਲੇ ਸਾਥੀ ਹੁੰਦੇ ਆ, ਕਿ ਫਿਰ ਉਹ ਇੱਕ ਦੂਜੇ ਨੂੰ ਧਾਰਾ ਵੀ ਦੇ ਦਿੰਦੇ ਆ?
ਦਾਰਾ ਹੁਣ ਦੇਣਾ ਹੀ ਪੈਂਦਾ ਵੀ ਲਵਾਉਣਾ ਪੈਂਦਾ ਅਗਲੇ ਨੂੰ, ਜਦੋਂ ਅਗਲੇ ਨੂੰ ਪਤਾ ਵੀ ਇਹ ਕਮੀ 'ਚ ਹੈ।
ਜੀ। ਅੱਛਾ।
ਹੂੰ।
ਨਹੀਂ ਐ ਨਹੀਂ ਹੁੰਦਾ ਵੀ ਕ- ਇਹ ਤਾਂ ਮੇਰੇ ਜੋਗਾ ਹੀ, ਕੱਲ੍ਹ ਨੂੰ ਮੈਨੂੰ ਨਹੀਂ ਮਿਲਣਾ, ਮੈਂ ਕਿੱਥੋਂ ਲਊਂਗਾ, ਮਹਿੰਗਾ ਹੈਗਾ ਇਹ।
ਤੇ ਅਗਲੇ ਨਹੀਂ ਤੇ ਇੱਕ ਦੂਜੇ ਨਾਲ ਗੱਲ ਕੀਤੀ ਨਹੀਂ, ਤੜਕੇ ਅੰਤਿਆਂ ਮੇਰਾ ਕੀਤਾ ਪਿਆ ਵੀ ਤੜਕੇ
ਅੱਛਾ। ਤੇ ਜੇ ਉਹ- ਜੇ ਉਹ ਨਾ ਕਰੇ ਇੰਤਜ਼ਾਮ, ਤੈਨੂੰ ਤਾਂ ਹੁਣ ਲਵਾਤਾ, ਤੂੰ ਉਸ ਨੂੰ ਲਵਾਤਾ, ਤੇਰੇ ਜੋਗਾ ਸੀ, ਕੱਲ੍ਹ ਉਹ ਨਾ ਕਰੇ ਫਿਰ?
ਲੈ, ਤੇ ਇਹ ਹੋ ਹੀ ਨਹੀਂ ਸਕਦਾ ਸੀਗਾ।
ਅੱਛਾ।
ਹਾਂ।
ਉਹ, ਅਹ, ਚਿੱਟੇ ਵਾਲੇ ਦੀ ਚਿੱਟੇ ਵਾਲੇ ਜਾਰੀ ਹੁੰਦੀ ਹੈ ਤੇ ਚਿੱਟੇ ਵਾਲੇ ਦੀ ਸ਼ਰਾਬ ਵਾਲੇ ਨੇ ਵੀ ਹੋ ਜਾਂਦੀ ਹੈ, ਭੁੱਕੜ ਵਾਲੇ ਨੇ ਵੀ ਹੋ ਜਾਂਦੀ ਹੈ, ਫੀਮ ਵਾਲੇ ਨੇ ਵੀ ਹੋ ਜਾਂਦੀ ਹੈ।
ਨਹੀਂ ਨਹੀਂ, ਹੋਰ ਕਿਸੇ ਕਿਸੇ ਨਾਲ ਨਹੀਂ ਰਹਿੰਦੀ, ਤਿੰਨੇ ਭਾਵੇਂ ਸਾਰੀ ਦਿਹਾੜੀ ਇਕੱਠੇ ਬੈਠੇ ਰਹਿਣ, ਤਿੰਨੇ ਹੀ ਰਹਿੰਦੇ ਆ ਫੇਰ ਤਾਂ ਜਿਹਦੀ ਜੋੜੀ ਪੈ ਜੇ।
ਅੱਛਾ। ਯਾਨੀ ਕਿ ਇੱਥੇ ਇਕੱਠੇ ਹੀ ਰਹਿੰਦੇ ਆ।
ਹੂੰ।
ਜੀ। ਹੁਣ ਜਦੋਂ ਚਿੱਟਾ ਛੱਡਤਾ, ਹੁਣ ਜ਼ਿੰਦਗੀ ਕਿਹੋ ਜਿਹੀ ਲੱਗਦੀ ਹੈ?
ਜ਼ਿੰਦਗੀ ਹੁਣ ਕੇਰਾਂ ਤਾਂ ਬਦਲਣ ਲੱਗੇ ਆ, ਇਹ ਵੀ ਦਾਰੂ ਤੇ ਆਏ ਆ, ਇਹ ਤੋਂ ਬਾਅਦ ਵੇਖਾਂਗੇ ਕੁਛ ਖਾਣਾ ਕਿ ਨਹੀਂ।
ਜੀ। ਕੀ ਹੁਣ ਪਹਿਲਾਂ ਤੁਸੀਂ ਚਿੱਟਾ ਲਾਉਂਦੇ ਸੀ, ਫਿਰ ਤੁਸੀਂ ਦੱਸਿਆ ਸੀ ਫੀਮ ਤੇ ਆ ਗਏ, ਫਿਰ ਤੁਸੀਂ ਆਖਿਆ ਸੀ ਭੁੱਕੜ ਤੇ ਆ ਗਏ, ਯਾਨੀ ਕਿ ਹੁਣ ਤੁਸੀਂ ਦਾਰੂ ਤੇ ਆ ਗਏ।
ਹੁਣ ਦਾਰੂ ਤੇ ਆਏ।
ਕੀ ਲੱਗਦਾ ਹੁਣ ਦਾਰੂ ਵੀ ਛੱਡ ਜਾਓਗੇ?
ਅੱਗੇ ਵੀ ਸਾਢੇ ਚਾਰ ਛੱਡੀ ਰੱਖੀ ਸੀਗੀ ਤੇ ਹੋ ਸਕਦਾ ਛੱਡ ਦਈਏ।
ਜੀ। ਜੀ। ਹੁਣ ਸਾਰੇ ਨਸ਼ੇ ਕਰਕੇ ਵੇਖ ਲਏ, ਕੀ ਹੁਣ ਸਰੀਰ ਕਿਹੋ ਜਿਹਾ ਲੱਗਦਾ ਵੀ ਅਹ, ਪਹਿਲਾਂ ਨਸ਼ਾ ਖਾ ਕੇ ਉੱਡੂ ਉੱਡੂ ਕਰਦਾ ਸੀ, ਹੁਣ ਬਿਨਾਂ ਨਸ਼ੇ ਤੋਂ ਉੱਡੂ ਉੱਡੂ ਕਰਦਾ?
ਹਾਂ, ਹੁਣ ਤਾਂ ਕਰਦਾ ਵੀ।
ਠੀਕ।
ਹੂੰ।
ਜਿਹੜੇ ਤੁਹਾਡੀ ਹੁਣ ਵੀਡੀਓ ਵੇਖ ਰਹੇ ਆ ਨੌਜਵਾਨ ਵੇਖਣਗੇ, ਕਿ ਕੀ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਨਸ਼ਾ 'ਚ ਕੁਝ ਹੈ ਜਾਂ ਨਹੀਂ ਹੈ, ਵੀਰੋ ਖਾਓ ਨਾ ਜਾਂ ਖਾਓ, ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਤੁਸੀਂ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਵੀ ਦਸ ਰੁਪਈਆਂ ਦਾ ਕੈਪਸੂਲ ਲੈ ਕੇ ਵੀ ਨਾ ਖਾਓ, ਵੀ ਨਸ਼ਾ ਮਾੜਾ ਹੀ ਮਾੜਾ।
ਅੱਛਾ। ਜੀ। ਨਸ਼ਾ ਤਾਂ ਕਹਿੰਦੇ ਇੱਕ ਰੋਟੀ ਦਾ ਵੀ ਮਾੜਾ, ਚਾਹ ਦਾ ਵੀ ਮਾੜਾ।
ਜੇ ਢਿੱਡ ਨਾ ਹੁੰਦਾ ਫਿਰ ਆਪਾਂ ਰੋਟੀ ਵੀ ਨਹੀਂ ਖਾਣੀ ਸੀ ਤੇ ਚਾਹ ਵੀ ਨਹੀਂ ਪੀਣੀ ਸੀਗੀ।
ਜੀ।
ਇਹ ਕਰਾਉਂਦਾ ਉਹ ਚੀਜ਼ ਤਾਂ।
ਜੀ। ਫਿਰ ਇਹ 'ਚ ਜਿਹੜੇ ਹੁਣ ਵੀਡੀਓ ਵੇਖ ਰਹੇ ਆ ਤੁਹਾਡੀ, ਉਹਨਾਂ ਨੇ ਛੱਡਣਾ ਹੋਵੇ ਮੁੰਡਿਆਂ ਨੇ, ਉਹ ਕਿਸ ਤਰ੍ਹਾਂ ਛੱਡਣਗੇ?
ਬਈ ਆਪਾਂ ਤਾਂ ਇਸ ਤਰ੍ਹਾਂ ਛੱਡਿਆ ਜਿਹੜਾ ਕੁਛ ਤੁਹਾਨੂੰ ਦੱਸਿਆ, ਠੀਕ ਹੈ, ਵੀ ਅਗਲਾ ਟਰੀਟਮੈਂਟ ਵੀ ਕਰਾ ਸਕਦਾ।
ਹੂੰ। ਜੀ।
ਨਾਲੇ ਜਿਹੜੇ ਕਹਿੰਦੇ ਆ ਵੀ ਆਹ ਇਹਨਾਂ ਨੂੰ ਤੁਸੀਂ ਤੁਹਾਨੂੰ ਜਿਹੜੇ ਅਮ, ਬਣੇ ਹੁੰਦੇ ਆ, ਨਸ਼ਾ ਛਡਾਊ ਕੇਂਦਰ ਬਣੇ ਹੁੰਦੇ ਆ, ਜਦੋਂ ਨਸ਼ੇ ਛੱਡਣ ਨੂੰ ਉੱਥੇ ਵੀ ਜਮ੍ਹਾਂ ਕਰਾ ਦਈਏ, ਆਪਾਂ ਕਹਦੇ ਵੀ ਤੂੰ ਛੱਡਣਾ ਦਾਖਲ ਕਰਾ ਦਈਏ, ਕਈ ਤਾਂ ਉੱਥੇ ਵੀ ਨਹੀਂ ਛੱਡਦੇ ਜਾ ਕੇ।
ਸਾਡੇ ਪਿੰਡ ਦੇ ਪੰਦਰਾਂ ਜਣੇ ਕਰਾਏ ਸੀ, ਕਿਸੇ ਨੇ ਨਹੀਂ ਛੱਡਿਆ ਹੈਗਾ।
ਅੱਛਾ।
ਤੇ ਆਪਾਂ ਨਹੀਂ ਗਏ ਗੇ ਕਦੇ ਸੈਂਟਰ।
ਤੁਸੀਂ ਘਰੇ ਬਹਿ ਕੇ ਛੱਡਤਾ, ਕਾਰਨ ਕੀ ਹੈ ਫਿਰ ਉੱਥੇ ਕਿਉਂ ਨਹੀਂ ਛੱਡਦੇ?
ਹੂੰ। ਹੁਣ ਉੱਥੇ ਉੱਥੇ ਉਹ ਕੁਛ ਨਾ ਕੁਛ ਤਾਂ ਖਵਾਉਂਦੀ ਆ ਅਕਸਰ ਉਹ।
ਅੱਛਾ।
ਤੇ ਜਦੋਂ ਕਿਸੇ ਨੂੰ ਧੱਕੇ ਨਾਲ ਭੇਜਿਆ ਵੇ, ਘਰੇ ਆ ਕੇ ਫੇਰ ਖਿੱਚ ਖਾਂਦਾ ਵੀ ਕਾਹਤੋਂ ਭੇਜਿਆ ਮੈਨੂੰ, ਮੇਰੀ ਮਰਜ਼ੀ ਨਹੀਂ ਸੀ ਉਦੋਂ।
ਜੀ।
ਇਹੋ ਜਿਹੇ ਕਾਰਨ ਵੀ ਬਣ ਜਾਂਦੇ ਆ।
ਓਕੇ ਦੋਸਤੋ, ਵੀਰ ਨਾਲ ਗੱਲ ਕਰੀਏ, ਬੜਾ ਮਨ ਵੀ ਖੁਸ਼ ਹੋਇਆ ਤੇ ਇਹ ਵੀ ਪਤਾ ਲੱਗਿਆ ਕਿ ਇਹ ਨਸ਼ਾ ਖਾਂਦਾ ਸੀ ਪਹਿਲਾਂ ਚਿੱਟਾ। ਚਿੱਟੇ ਤੋਂ ਬਾਅਦ ਵੀਰ ਨੇ ਦੱਸਿਆ ਕਿ ਮੈਂ ਇੱਕ ਫੀਮ ਤੇ ਆ ਗਿਆ, ਫੀਮ ਤੋਂ ਬਾਅਦ ਮੈਂ ਯਾਨੀ ਕਿ ਭੁੱਕੜ ਤੇ ਆ ਗਿਆ, ਭੁੱਕੜ ਤੋਂ ਬਾਅਦ ਹੁਣ ਮੈਂ ਦਾਰੂ ਤੇ ਆ ਗਿਆ। ਠੀਕ ਹੈ, ਇਹਨੇ ਸਾਰੀ ਆਪਦੀ ਹੱਡ ਬੀਤੀ ਦੱਸੀ ਕਿ ਮੈਂ ਕਿੰਨੇ ਕਰੋੜ ਦਾ ਨਸ਼ਾ ਸੀ ਜਿਹੜਾ ਚਿੱਟਾ ਖਾਂਦਾ ਸੀ ਤੇ ਘਰ ਬਰਬਾਦ ਹੋ ਜਾਂਦਾ ਚਿੱਟੇ ਨਾਲ। ਵੇਖੋ ਬਾਈ ਨੇ ਆਖਿਆ ਜੇ ਨਾ ਖਾਂਦਾ ਹੁੰਦਾ ਤੇ ਅੱਜ ਇਹਦੇ ਕੋਲ ਕਰੋੜਾਂ ਰੁਪਈਆ ਹੋਣਾ ਸੀ। ਵੀ ਕਹਿੰਦੇ ਹੁੰਦੇ ਨੇ ਵੀ ਇਹ ਤਾਂ ਕਰਨ ਤੋਂ ਬਾਅਦ ਸੋਚਦਾ, ਜੇ ਪਹਿਲਾਂ ਸੋਚੇ ਤਾਂ ਬੰਦਾ ਕਰਦਾ ਹੀ ਨਹੀਂਗਾ, ਠੀਕ ਹੈ ਨਾ। ਤੇ ਬਾਈ ਦੇ ਜਿਹੜੇ ਤੁਹਾਨੂੰ ਦੱਸੇ ਆ ਵਿਚਾਰ ਕਿਹੋ ਜਿਹੇ ਲੱਗੇ, ਥੱਲੇ ਕਮੈਂਟ ਕਰਕੇ ਦੱਸਿਓ। ਜਿਹੜੇ ਸੁਝਾਅ ਦੱਸੇ ਆ ਕਿਸ ਤਰ੍ਹਾਂ ਲੱਗੇ ਤੁਹਾਨੂੰ, ਤੇ ਜਿਹੜੇ ਵੀਰ ਖਾਂਦੇ ਆ ਚਿੱਟਾ ਤੇ ਵੀ ਛੱਡਣਾ ਹੋਵੇ, ਜਿਵੇਂ ਵੀਰ ਨੇ ਛੱਡਿਆ ਤੇ ਤੁਸੀਂ ਵੀ ਛੱਡ ਸਕਦੇ ਆ। ਫਿਰ ਮਿਲਦੇ ਆ ਹੋਰ ਨਵੀਂ ਵੀਡੀਓ ਦੇ ਨਾਲ, ਦੇਖਦੇ ਰਹੋ ਸੱਚ ਦੀ ਪੜਤਾਲ। ਧੰਨਵਾਦ।